ਪਰ ਗੱਲ ਹੱਥ ਲਾਈਵ ਹੋ ਗਿਆ।
ਫਿਰ ਕੀ ਹੋਇਆ?
ਨਾ ਛੇੜ ਯਾਰ।
ਛੱਡੋ।
ਹਾਂਜੀ ਸੰਗਤ ਜੀ, ਨਾ ਕਰ ਲਓ ਪਲੀਜ਼, ਵਾਲ ਖਰਾਬ ਕਰਤੇ ਸਾਰੇ।
ਮੇਰੀ ਮੋਮ ਚੀੜ ਗਈ।
ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਦੇ।
ਅੱਛਾ, ਤੂੰ ਨੀਟੂ ਹੋਰਾਂ ਨੇ ਕਿਹਾ ਸੀ ਵੀ ਤੂੰ ਉਹਨਾਂ ਉਹਦੇ ਤੇ ਨਹੀਂ ਜਾਣਾ, ਮੈਂ ਕਿਹਾ ਸੀ ਤੂੰ। ਹੂੰ।
ਮੈਂ ਗੱਲ ਕਰੀ ਸੀ ਉਹਨਾਂ ਨੂੰ, ਮੈਂ ਕਿਹਾ ਦੱਸ ਦੋ, ਕਹਿੰਦੇ ਬਲੌਕ ਕਰਤਾ ਸੀ। ਸਾਰੀ YouTube family ਦੇ ਮੈਂਬਰ ਸਾਹਿਬਾਨ, ਸਾਰੇ ਮੇਰੇ ਭੈਣ ਭਰਾ, ਵੀਰ, ਛੋਟੇ ਵੱਡੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ YouTube family ਦੇ ਮੈਂਬਰ ਸਾਰੇ, ਸਿੱਖ, ਈਸਾਈ, ਮੁਸਲਮਾਨ, ਸਾਰੇ ਧਰਮਾਂ ਦੇ ਲੋਕ, ਭੈਣ ਭਰਾ, ਫਤਿਹ ਦੀ ਸਾਂਝ ਪਾਉਣਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਡੀਐਸਪੀ ਸੁਖਮਨ ਸਾਹਿਬ ਜੀ, ਸਤਿ ਸ਼੍ਰੀ ਅਕਾਲ ਡੀਐਸਪੀ ਸਾਹਿਬ, ਕਿਵੇਂ ਹੋ? ਕੀ ਹਾਲ ਚਾਲ ਹੈ ਜੀ? ਬੜੇ ਦਿਨਾਂ ਬਾਅਦ ਆਏ ਹੋ, ਬਹੁਤ ਦਿਨਾਂ ਬਾਅਦ ਦਰਸ਼ਨ ਦਿੱਤੇ ਆ ਤੁਸੀਂ। ਕਾਫੀ ਵਾਰੀ ਤੁਹਾਨੂੰ ਲੱਭਿਆ ਪਰ ਤੁਸੀਂ ਆਏ ਨਹੀਂ। I think so. ਮੈਂ ਸੋਚਿਆ ਫਿਰ ਉਹ ਭਾਈ ਉਹਨਾਂ ਦੀ ਪੋਸਟ ਵੱਡੀ ਹੈ, ਏਰੀਆ ਕਾਫੀ ਵੱਡਾ, ਦਿਹਾਤੀ ਏਰੀਆ ਬਹੁਤ ਵੱਡਾ ਹੁੰਦਾ। ਇੱਕ ਤਾਂ ਸ਼ਹਿਰੀ ਨਾਲੋਂ ਦਿਹਾਤੀ ਏਰੀਆ ਮੇਰੇ ਹਿਸਾਬ ਨਾਲ ਮੁਸ਼ਕਿਲ ਹੈ ਅਟੈਂਡ ਕਰਨਾ, ਜਿੱਥੇ ਤੱਕ ਮੈਂ ਦੇਖਿਆ ਹੈ ਨਾ ਪੋਲੀਟਿਕਸ ਦੇ ਵਿੱਚ। ਦਿਹਾਤੀ ਏਰੀਆ ਵੱਡਾ ਵੀ ਹੁੰਦਾ ਤੇ ਮੁਸ਼ਕਿਲ ਵੀ ਹੁੰਦਾ ਥੋੜ੍ਹਾ ਅਟੈਂਡ ਕਰਨਾ, ਅਤੇ ਦਿਹਾਤੀ ਏਰੀਆ ਦੇ ਵਿੱਚ ਜ਼ਿਆਦਾ ਕੰਮ ਹੁੰਦਾ ਹੈ। ਸ਼ਹਿਰੀ ਥੋੜ੍ਹਾ ਸਮੂਥ ਹੁੰਦਾ, ਸ਼ਹਿਰੀ ਤੁਹਾਨੂੰ ਪਤਾ ਫਿਰ ਲੜਦੇ ਝਗੜਦੇ ਵੀ ਘੱਟ ਹੀ ਨੇ। ਸ਼ਹਿਰ ਦੇ ਵਿੱਚ ਏਰੀਆ ਘੱਟ ਆ ਜਾਂਦਾ ਹੈ ਨਾ, ਪੇਂਡੂ ਏਰੀਆ 'ਚ ਵੱਧ ਜਾਂਦਾ ਜ਼ਿਆਦਾ, ਅਤੇ ਇਸ ਕਰਕੇ ਫਿਰ ਤੁਸੀਂ ਬਿਜ਼ੀ ਹੋਣੇ ਅਤੇ ਤਾਂ ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਜਦੋਂ ਫ੍ਰੀ ਹੋਣਗੇ ਡੀਐਸਪੀ ਸਾਹਿਬ ਜ਼ਰੂਰ ਹਾਜ਼ਰੀ ਲਵਾਉਣਗੇ, ਅਤੇ ਅੱਜ ਤੁਸੀਂ ਆ ਹੀ ਗਏ।
ਛੇਤੀ ਕਰ ਜਾਣਾ ਤਾਂ ਪਰਾਂ ਚੱਕ ਮੇਰੇ ਤੋਂ ਸਮਾਨ ਸਾਰਾ।
ਧੰਨਵਾਦ ਅਤੇ welcome ਕਰਦੇ ਹਾਂ ਤੁਹਾਡਾ ਕਿ ਤੁਸੀਂ ਆਏ ਸਾਡੇ ਲਾਈਵ ਦੇ ਵਿੱਚ, ਚਾਰ ਚੰਨ ਲਾਏ ਸਾਡੇ ਲਾਈਵ ਦੇ ਵਿੱਚ। ਚਾਹ ਪੀ ਰਹੇ ਹਾਂ ਜੀ, ਆ ਜਾਓ ਜੀ ਅਤੇ ਛੇਤੀ ਛੇਤੀ ਲਾਈਵ ਜੁੜ ਜਾਓ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆ ਜਾਓ ਸਾਰੇ ਜਣੇ। ਸਾਕਸ਼ੀ ਸ਼ਰਮਾ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਗਗਨਦੀਪ ਸਿੰਘ, hello hello. ਹਾਂਜੀ ਸ਼ੁਭਮ ਜੀ, ਸ਼ੁਭਮ ਮੈਸੀ ਜੀ, ਸਤਿ ਸ਼੍ਰੀ ਅਕਾਲ ਵੀਰੇ। ਸਾਰੇ ਜਣੇ ਛੇਤੀ ਛੇਤੀ ਚੱਲਦਾ ਲਾਈਵ ਡਬਲ ਟੈਪ ਕਰਕੇ ਲਾਈਕ ਕਰ ਦਿਓ। ਤੇ ਸੰਗਤ ਜੀ ਸਾਰਿਆਂ ਨੂੰ ਬੇਨਤੀ ਹੈ, ਅੱਜ ਆਪਾਂ ਲਾਈਵ ਲੇਟ ਆਏ ਹਾਂ ਕਿਉਂਕਿ ਅੱਜ ਆਪਾਂ ਦੂਜੇ ਚੈਨਲ ਤੇ ਲਾਈਵ ਹੋਏ ਸੀ, ਉਹ ਤੇ ਲਾਈਵ ਸਟ੍ਰੀਮ ਖੁੱਲ ਗਈ ਆਪਣੀ, ਚੜ੍ਹਦਾ ਪੰਜਾਬ ਇਕਾਹਠ ਇਕਾਹਠ ਤੇ ਆਪਾਂ ਲਾਈਵ ਹੋਏ ਸੀਗੇ। ਤੇ ਇਹ 'ਤੇ ਮੈਂ ਲਾਈਵ ਆਉਣਾ ਸੀ ਅੱਧਾ ਪੌਣਾ ਘੰਟਾ ਪਹਿਲਾਂ, ਪਰ ਮੈਂ ਉੱਤੇ ਮੈਨੂੰ ਫੋਨ ਆ ਗਿਆ, ਫੋਨ ਆਉਣ ਕਰਕੇ ਮੈਂ ਲਾਈਵ ਹੋ ਗਿਆ ਲੇਟ। ਚੱਲ ਮੈਂ ਸੋਚਿਆ ਅਜੇ ਵੀ ਟਾਈਮ ਹੈਗਾ ਆ, ਸਾਢੇ ਨੌ ਕੀ ਹੋਏ ਨੇ, ਸਾਢੇ ਨੌ ਤੇ ਬੰਦੇ ਚੱਲ ਜਾਗਦੇ ਹੀ ਹੁੰਦੇ ਨੇ, ਸਾਢੇ ਨੌ, ਦਸ, ਦਸ ਗਿਆਰਾਂ ਵਜੇ ਤੱਕ ਬੰਦੇ ਨੋਰਮਲ ਜਾਗਦੇ ਹੁੰਦੇ ਨੇ, ਦਸ, ਸਾਢੇ ਦਸ, ਦਸ ਵਜੇ ਤੱਕ ਹੈ ਨਾ। ਅਤੇ ਮੈਂ ਕਿਹਾ ਚੱਲ ਅੱਧਾ ਪੌਣਾ ਘੰਟਾ ਲਾਈਵ ਹੋ ਜਾਈਏ, ਸੰਗਤਾਂ ਦੀ ਹਾਜ਼ਰੀ ਲੱਗ ਜੂਗੀ ਲਾਈਵ 'ਤੇ। ਆਪਾਂ ਦੂਜੇ ਚੈਨਲ 'ਤੇ ਲਾਈਵ ਆਇਆ ਕਰਾਂਗੇ। ਦੂਜਾ ਚੈਨਲ ਆਪਣਾ ਚੜ੍ਹਦਾ ਪੰਜਾਬ ਇਕਾਹਠ ਇਕਾਹਠ, ਉਹ ਤੋਂ ਲਾਈਵ ਆਇਆ ਸੀ ਅੱਜ ਮੈਂ। ਅੱਜ ਪਹਿਲੀ ਵਾਰ ਪਹਿਲਾ ਲਾਈਵ ਕੀਤਾ ਉਹਦੇ ਤੇ, ਤੇ ਉਹ 'ਤੇ ਵੀ ਤੀਹ ਬੱਤੀ ਜਣੇ ਅੱਜ ਲਾਈਵ ਜੁੜ ਗਏ ਸੀ, ਬੜਾ ਵਧੀਆ ਲੱਗਿਆ। ਤੇ ਉਹਦੇ ਤੇ ਆਪਾਂ ਨੇ ਟੌਪਿਕ ਗੱਲ ਕਰੀ ਸੀਗੀ ਕਬੱਡੀ ਬਾਰੇ। ਤੇ ਉਹ ਤੇ ਚੈਨਲ ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ, ਚੈਨਲ ਜੁਆਇਨ ਕਰ ਲਓ। ਯੈਲੋ ਕਲਰ ਦੀ ਡੀਪੀ ਲੱਗੀ ਹੈ ਜੀ ਪੰਜਾਬ ਦੇ ਨਕਸ਼ੇ ਜੀ ਵਿੱਚ ਲਿਖਿਆ ਚੜ੍ਹਦਾ ਪੰਜਾਬ ਇਕਾਹਠ ਇਕਾਹਠ, ਤੇ ਯੈਲੋ ਕਲਰ ਦੇ ਨਕਸ਼ਾ ਆ ਪੰਜਾਬ ਦਾ, ਉਹਦੇ ਡੀਪੀ ਲੱਗੀ ਹੈ ਜੀ ਪੰਜਾਬ ਦੇ ਨਕਸ਼ੇ ਜੀ। ਠੀਕ ਹੈ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਹਜੇ ਤੱਕ ਜੁਆਇਨ ਨਹੀਂ ਕੀਤਾ, ਆਪਣਾ ਨਵਾਂ ਚੈਨਲ ਚੜ੍ਹਦਾ ਪੰਜਾਬ ਇਕਾਹਠ ਇਕਾਹਠ, ਸਾਰੇ ਮੇਰੇ ਵੀਰ ਜਾ ਕੇ ਜੁਆਇਨ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਬੜਾ ਧੰਨਵਾਦ ਹੋਵੇਗਾ ਤੁਹਾਡਾ। ਉਹ ਚੈਨਲ ਵੀ ਮੇਰਾ ਆਪਣਾ ਹੀ ਆ, ਮੈਂ ਲਾਈਵ ਹੁੰਨਾ ਉਹਦੇ ਤੇ। ਤੇ ਅੱਜ ਪਹਿਲਾ ਲਾਈਵ ਹੋਏ ਸੀ ਉਹਦੇ ਤੇ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਉਹ ਚੈਨਲ ਨੂੰ। ਚਾਰ ਪੰਜ ਦਿਨਾਂ ਦੇ ਵਿੱਚ ਹੀ ਲਾਈਵ ਸਟ੍ਰੀਮਿੰਗ ਖੋਲ੍ਹਤੀ, ਤੁਸੀਂ ਸਬਸਕ੍ਰਾਈਬ ਕਰ ਕਰ ਲਿਆ, ਢਾਈ ਸੌ ਕੋ ਸਬਸਕ੍ਰਾਈਬ ਹੋ ਗਏ ਉਹ ਚੈਨਲ ਤੇ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਦਿਲ ਦੀ ਗਹਿਰਾਈਆਂ ਧੰਨਵਾਦ।
ਬੇਟਾ ਰੌਲਾ ਪਵਾ ਕਿੱਥੇ ਕਿੱਥੇ ਸੁੱਟੀ ਜਾਂਦੀ
ਜਿੱਦਾਂ ਤੁਸੀਂ ਇਸ ਚੈਨਲ ਨੂੰ ਤੇ ਮੇਰੇ ਲਾਈਵ ਨੂੰ ਪਿਆਰ ਦਿੱਤਾ, ਇਸੇ ਤਰ੍ਹਾਂ ਉਸੇ ਲਾਈਵ ਉਸੇ ਚੈਨਲ ਨੂੰ ਤੇ ਲਾਈਵ ਨੂੰ ਪਿਆਰ ਦੇਵੋ।
ਬਸ ਹੋਰ ਨਹੀਂ ਦਿਖਾਉਣਾ ਲੈ, ਪੀ ਲੈ ਇਹਨੂੰ, ਲੈ ਪੀ ਲੈ। ਉਹ ਪਏ ਬਿਸਕਿਟ ਖਾ।
ਤੇ ਤੁਹਾਨੂੰ ਮੈਂ ਦਿਲੋਂ ਬੇਨਤੀ ਕਰਦਾ, ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ।
ਵੀ ਜਾਣ ਕੇ ਕਰਦੀ ਹੈ ਦੀਦੀ।
Handsome Hardy in the house baby, handsome Hardy in the house baby, welcome. ਚੜ੍ਹਦਾ ਪੰਜਾਬ ਇਕਾਹਠ ਇਕਾਹਠ, ਬਿਲਕੁਲ ਸਹੀ ਗੱਲ ਹੈ। ਇਹਨੂੰ ਇਕੱਠਾ ਲਿਖੋ, ਰੈਟ ਦੀ ਚੜ੍ਹਦਾ ਪੰਜਾਬ ਇਕਾਹਠ ਇਕਾਹਠ। ਹੈਂਡਸਮ ਹਾਰਡੀ ਕਮੈਂਟ ਲਿਖੋ ਤੇ ਮੈਂ ਉਹ ਕਮੈਂਟ ਪਿੰਨ ਕਰਦਾ। ਸਵਾਸਤਿਕਾ ਰਾਣਾ ਜੀ, ਸਵਾਸਤਿਕਾ ਰਾਣਾ ਨੇ ਮੈਂਟ ਕਮੈਂਟ ਕਰਤੇ delete, why I don't know ਕਿਉਂ। ਪਨੀਤ ਭਾਜੀ ਉਸਤਾਦ ਦੇ ਗਾਣੇ ਸੁਣੇ ਉਹ ਤੁਸੀਂ? ਹਾਂਜੀ ਹਾਂ, ਸੁਣਦੇ ਆ ਜੀ ਪਨੀਤ ਜੀ, ਸੁਣਦੇ ਆ ਜੀ, ਉਹਦੇ ਗਾਣੇ ਹੀ ਚੱਲਦੇ ਨੇ ਗੱਡੀ 'ਚ। ਕੰਮ ਤੇ ਜਾਣਾ ਉਹਦੇ ਗਾਣੇ ਲਾ ਕੇ ਜਾਈਦਾ, ਕੰਮ ਤੇ ਆਉਣਾ ਉਹਦੇ ਗਾਣੇ। ਸਵੇਰੇ ਚਲੋ ਗੁਰਬਾਣੀ ਲਾ ਲਈਦੀ ਹੁੰਦੀ ਅਸੀਂ, ਪਰ ਜਾਂਦੇ ਟਾਈਮ ਅਸੀਂ ਗਾਣੇ ਸੁਣ ਕੇ ਸੁਣਦੇ ਹੀ ਆਉਂਦੇ ਹੁੰਦੇ ਹਾਂ। ਪ੍ਰਭਨੀਤ ਕੌਰ, ਠੰਡ ਬਹੁਤ ਹੋ ਗਈ ਹੈ ਹੁਣ। ਬਿਲਕੁਲ ਸਹੀ ਗੱਲ ਹੈ ਜੀ, ਸਾਡੇ ਇੱਥੇ ਵੀ ਠੰਡ ਬਹੁਤ ਵਧੀਆ ਹੋਈ ਹੈ। ਹੈਲੋ ਬ్రో, ਤੁਸੀਂ ਠੀਕ ਆ? ਬੱਚਾ ਠੀਕ ਹੈ? ਬਿਲਕੁਲ ਸਹੀ ਸਲਾਮਤ ਜੀ ਚੈਂਬਰ ਸਾਹਿਬ, ਬਹੁਤ ਸਹੀ ਹੈ ਜੀ। ਸਾਕਸ਼ੀ ਸ਼ਰਮਾ, ਕਿਵੇਂ ਹੋ ਜੀ? ਮੈਂ ਬਹੁਤ ਵਧੀਆ ਜੀ। ਡੀਐਸਪੀ ਸਾਹਿਬ ਸਾਡੇ ਕੋਲ ਵੱਜ ਗਏ ਜੀ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਜੀ। ਪ੍ਰਭਨੀਤ ਕੌਰ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਪ੍ਰਭਨੀਤ, ਕਿਵੇਂ ਹੋ? ਠੀਕ ਹੋ? ਤੇ ਹੋਰ ਕਿਵੇਂ, ਕੀ ਹਾਲ ਚਾਲ ਹੈ? ਗੋਪੀ ਸਰਪੰਚ, ਹਾਂ ਵੀ ਗੋਪੀ ਸਰਪੰਚ ਜੀ, ਕੀ ਹਾਲ ਚਾਲ ਵੀਰ ਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਤੇ ਲਵ you ਕੱਲੇ ਕੱਲੇ ਮੇਰੇ ਵੀਰ ਦਾ, ਤੁਸੀਂ ਪਿਆਰ ਕਰਦੇ ਹੋ। ਡਬਲ ਟੈਪ ਕਰਕੇ ਲਾਈਵ ਨੂੰ ਲਾਈਕ ਕਰ ਦਿਓ ਸੰਗਤ ਜੀ। ਸਤਵੰਜਾ ਬੰਦੇ ਹੋ ਗਏ ਤੇ ਬੜਾ ਤਗੜਾ ਮਸਲਾ ਤੇ ਟੌਪਿਕ ਜੋ ਅੱਜ ਦਾ ਵਿਵਾਦ ਚੱਲ ਰਿਹਾ ਜੋ, ਉਹਦੇ ਬਾਰੇ ਗੱਲ ਕਰਦੇ ਹਾਂ ਆਪਾਂ ਅੱਜ। ਉਹਦੇ ਅੱਧਾ ਪੌਣਾ ਘੰਟਾ ਲਾਈਵ ਰਹਾਂਗੇ ਤੇ ਟਾਈਮ ਬਹੁਤ ਜ਼ਿਆਦਾ ਹੋ ਜਾਣਾ, ਤੇ ਤੁਸੀਂ ਛੇਤੀ ਛੇਤੀ ਚੱਲਦਾ ਲਾਈਵ ਲਾਈਕ ਕਰ ਦਿਓ, ਡਨ ਕਰ ਦਿਓ। ਜਿਹੜੇ ਮੇਰੇ ਵੀਰ ਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਣ ਜਾਓ ਫੈਮਿਲੀ ਦੇ ਪੱਕੇ ਮੈਂਬਰ। ਤੇ ਅੱਜ ਆਪਾਂ ਤਾਂ ਲਾਈਵ ਲੇਟ ਆਏ ਹਾਂ, ਆਪਾਂ ਦੂਜੇ ਚੈਨਲ ਤੇ ਲਾਈਵ ਸੀਗੇ, ਦੂਜੇ ਚੈਨਲ ਤੇ ਲਾਈਵ ਆਏ ਸੀਗੇ। ਅੱਜ ਆਪਾਂ ਚੜ੍ਹਦਾ ਪੰਜਾਬ ਇਕਾਹਠ ਇਕਾਹਠ, ਚੜ੍ਹਦਾ ਪੰਜਾਬ ਇਕਾਹਠ ਇਕਾਹਠ ਤੇ ਆਪਾਂ ਲਾਈਵ ਆਏ ਸੀਗੇ। ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਕਿਵੇਂ ਹੋ ਤੁਸੀਂ? ਮੈਂ ਬਹੁਤ ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ ਜੀ? ਸਰਦਾਰਨੀ, ਹੈਲੋ ਸੱਸਾ ਜੀ, ਸਤਿ ਸ਼੍ਰੀ ਅਕਾਲ ਜੀ ਸਰਦਾਰਨੀ ਜੀ।
ਦਾਰਨੀ ਦਾਰਨੀ ਸਰਦਾਰਨੀ ਜੀ, ਸਤਿ ਸ਼੍ਰੀ ਅਕਾਲ ਜੀ। ਅਮਨ ਕੌਰ, ਹੈਲੋ ਅਮਨ ਜੀ, ਕਿਵੇਂ ਹੋ? ਹਾਂ, ਆ ਗਿਆ ਮੇਰੇ ਵੀਰ ਨੇ ਚੜ੍ਹਦਾ ਪੰਜਾਬ। ਇਹ ਕਮੈਂਟ ਮੈਂ ਪਿੰਨ ਕਰਤਾ ਜੀ, ਮੇਰੇ ਵੀਰ ਨੇ ਕਮੈਂਟ ਕਰਿਆ ਹੈਂਡਸਮ ਹਾਰਡੀ ਨੇ। ਉਹ ਚੈਨਲ ਦਾ ਨੇਮ ਆ ਆਪਣਾ ਨਵਾਂ ਚੈਨਲ ਜਿਹੜਾ ਆਪਾਂ ਨੇ ਬਣਾਇਆ, ਅੱਜ ਪਹਿਲਾ ਲਾਈਵ ਉਹਤੇ ਕੀਤਾ ਅੱਜ, ਚੜ੍ਹਦਾ ਪੰਜਾਬ ਇਕਾਹਠ ਇਕਾਹਠ। ਇਹ ਚੈਨਲ ਜਿਹਨੇ ਨਹੀਂ ਹਜੇ ਤੱਕ ਜੁਆਇਨ ਕੀਤਾ, ਜੁਆਇਨ ਕਰ ਲਓ। ਆਪਣਾ ਮੇਰਾ ਚੈਨਲ ਆ, ਉਸ ਤੇ ਵੀ ਆਪਾਂ ਲਾਈਵ ਆਇਆ ਕਰਾਂਗੇ। ਦੋ ਦਿਨ ਉਸ ਤੇ ਲਾਈਵ ਆਇਆ ਕਰਾਂਗੇ, ਦੋ ਦਿਨ ਇਸ ਤੇ ਲਾਈਵ ਆਇਆ ਕਰਾਂਗੇ, ਜਾਂ ਇਦਾਂ ਕਰ ਲਿਆ ਕਰਾਂਗੇ, ਪਹਿਲਾ ਘੰਟਾ ਉਹ ਤੇ ਲਾਈਵ ਹੋ ਜਾਇਆ ਕਰਾਂਗੇ, ਘੰਟਾ ਇੱਕ ਡੇਢ ਘੰਟੇ ਦਾ ਇਸ ਤੇ ਚੈਨਲ ਤੇ ਲਾਈਵ ਕਰ ਲਿਆ ਕਰਾਂਗੇ ਪੇਜ ਤੇ, ਠੀਕ ਹੈ ਨਾ? ਉਸ ਤੇ ਵੀ ਆਪਾਂ ਚਾਰੇ ਦਿਨ ਲਾਈਵ ਆ ਜਾਇਆ ਕਰਾਂਗੇ, ਚਾਰੇ ਦਿਨ ਇਸ ਤੇ ਲਾਈਵ ਆ ਜਾਇਆ ਕਰਾਂਗੇ, ਠੀਕ ਹੈ? ਪਰ ਤੁਸੀਂ ਉਹ ਚੈਨਲ ਵੀ ਜੁਆਇਨ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ।
ਆਇਆ।
ਸਤਿ ਸ਼੍ਰੀ ਅਕਾਲ,
ਇਹਨੂੰ ਫੜੋ, ਫਿਰ ਮੈਂ ਰੋਟੀ ਪਕਾ ਦੇ ਕੁਲਿੰਦਰ ਨੂੰ ਖਵਾ ਦੇ, ਉਹਨੇ ਕੰਮ ਤੇ ਜਾਣਾ ਹੈ।
ਧੰਨਵਾਦ ਹੋਊਗਾ ਤੁਹਾਡਾ। ਇਹਦੀ ਵੀ ਨਾਈਟ ਸ਼ਿਫਟ ਆ।
ਮੈਂ ਵੀ ਆ ਗਈ, ਮੇਰੀ ਵੀ ਨਾਈਟ ਅੱਜ।
ਤੁਸੀਂ ਵੀ ਜਾਣਾ ਹੈ?
ਨਹੀਂ ਨਹੀਂ, ਮੇਰੀ ਨਹੀਂ,
ਮੇਰੀ
ਤੁਸੀਂ ਵੀ ਜਾਣਾ ਹੈ? ਕਿੰਨੇ ਵਜੇ?
ਹੁਣੀ ਆਈ ਇਹਦੀ ਸ਼ਿਫਟ।
ਸੱਤ ਅੱਠ ਸੱਤ ਕੁ ਵਜੇ ਤੁਰ ਜੂੰਗੀ ਨਾ, ਨਹੀਂ ਸੌਰੀ, ਅੱਠ ਕੁ ਵਜੇ ਤੁਰੂੰਗੀ।
ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜੀ, ਤੇ ਸਾਰੇ ਜਣੇ ਮੇਰੇ ਵੀਰ
ਉਹ ਬਸ ਪਹਿਲੇ ਆ ਗਈ। ਅੱਜ ਤੋਂ
ਗੱਲ ਸੁਣ।
ਭੈਣ ਭਰਾ, ਸਾਰੇ ਜਣੇ ਸੰਗਤੋ ਜੀ, ਹਾਂ, ਚੱਲਦੇ ਲਾਈਵ ਨੂੰ ਕਰੋ ਲਾਈਕ ਤੇ ਧੰਨਵਾਦ ਕਰਦਾ ਜੀ।
ਬਹਿ ਜਾ ਭੈਣ ਜੀ।
ਲੈ ਕੇ ਆਂਦੀ ਜੱਗ ਦਾ।
ਆਜਨ ਆਜਨ ਆਵੇ, ਤੂੰ ਨਿਕਲ ਯਹਾਂ ਸੇ, ਮੈਂ ਨਹੀਂ ਨਿਕਲੂੰਗਾ, ਤੂੰ ਨਿਕਲ ਯਹਾਂ ਸੇ, ਮੇਰਾ तो लाइव है अपना, मैं अपने चैनल पे लाइव बैठा हूँ। तुम्हारे क्या ਢਿੱਡ में पीड़ हो रही है? तुम्हारा क्या ਢਿੱਡ दुख रहा है? ਢਿੱਡ दुख रहा है तुम्हारा? ਢਿੱਡ ਦੁਖ ਰਿਹਾ? ਢਿੱਡ ਦਾ ਇਲਾਜ ਕਰ ਦਿੰਨੇ ਆ ਕਾਕਾ ਜੀ, ਗੱਲ ਕਿਹੜੀ ਕਰਦੇ ਹੋ? ਆ ਡੀਐਸਪੀ ਸਾਹਿਬ ਵਿੱਚ ਹੀ ਬੈਠੇ ਨੇ, ਇਲਾਜ ਪੱਕਾ ਕਰਨਗੇ। ਕਦੇ ਸਾਰੀ ਜ਼ਿੰਦਗੀ ਢਿੱਡ ਨਹੀਂ ਦੁਖੂਗਾ ਫਿਰ ਤੁਹਾਡਾ। ਤਾਂ ਇਸ ਕਰਕੇ ਥੋੜਾ ਦੇਖ ਕੇ ਸੋਚ ਸਮਝ ਕੇ।
ਕੀ ਹੋ ਗਿਆ?
ਸਵਾਸਤਿਕਾ ਰਾਣਾ ਜੀ, ਤੁਸੀਂ ਕੀ ਕਰਦੇ ਹੋ?
ਰਹਿਮਤ, ਜੱਗ ਥੱਲੇ ਚੱਕ ਲਿਆਣਾ, ਥੱਲੇ ਪਿਆ ਆਪਣਾ।
ਕੀ ਕੀ ਹਾਲ ਚਾਲ ਆ? ਘਰ ਪਰਿਵਾਰ ਕਿਵੇਂ ਆ ਤੁਹਾਡਾ?
ਮੈਂ ਕਿਵੇਂ ਲੈ ਕੇ ਜਾਵਾਂ?
ਤੇ ਹੋਰ ਕਿਵੇਂ ਹੋ? ਕੀ ਹਾਲ ਚਾਲ ਆ ਤੁਹਾਡਾ?
ਭਾਰੀ ਹੋ ਰਹਾ।
ਅੱਗੇ ਤਾਂ ਲੈ ਕੇ ਨਹੀਂ ਆਂਦੀ ਕਾਹਨੂੰ।
ਤੇ ਹਾਂਜੀ ਸਰਦਾਰਨੀ, ਸਤਿ ਸ਼੍ਰੀ ਅਕਾਲ ਜੀ। ਜਾਵੇਦ ਅਲੀ ਜੀ, ਸਤਿ ਸ਼੍ਰੀ ਅਕਾਲ ਜੀ। ਜਾਵੇਦ ਅਲੀ ਜੀ, ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ? ਠੀਕ ਹੋ ਜੀ? ਪ੍ਰੀਤ ਜੀ, ਸਤਿ ਸ਼੍ਰੀ ਅਕਾਲ ਪ੍ਰੀਤ ਜੀ। ਤਮੰਨਾ, ਸਤਿ ਸ਼੍ਰੀ ਅਕਾਲ ਵੀਰੇ। ਤਮੰਨਾ, ਸਤਿ ਸ਼੍ਰੀ ਅਕਾਲ ਜੀ। ਅਸੀਂ ਵਧੀਆ ਜੀ, ਤੁਸੀਂ ਦੱਸੋ ਘਰ ਪਰਿਵਾਰ ਕਿਵੇਂ ਆ ਜੀ? ਸਵਾਸਤਿਕਾ ਰਾਣਾ ਜੀ, ਕੀ ਹਾਲ ਚਾਲ, ਕੀ ਕਰਦੇ ਹੋ?
ਲੱਗ ਰਹੀ ਬਿਸਕੁਟ ਲੈਣੇ ਜਾ ਰਿਹਾ।
ਆਊਟਸਾਈਡ ਵਿਊ ਵਿਖਾ ਗੁਰੀ। ਦਿਖਾ ਦਿੰਦੇ ਆ ਡੀਐਸਪੀ ਸਾਹਿਬ, ਜਰੂਰ ਜੀ ਜਰੂਰ। ਚਾਹ ਪੀ ਲਾਂ, ਦੋ ਘੁੱਟਾਂ ਰਹਿ ਗਈਆਂ ਬਸ।
ਆ ਦੇਖਿਓ।
ਖੜ ਜਾ, ਖੜ ਜਾ, ਹਟ ਜਾ, ਹਟ ਜਾ ਤੂੰ। ਹੱਪ ਹੱਪ।
ਨਾ।
ਇਹ ਵਿਚਾਰਾ ਸਾਊ ਜਿਹਾ ਨਾ, ਸ਼ਰੀਫ ਬੱਚਾ ਹੈ ਇਹ, ਕਿਊਟ ਜਿਹਾ।
ਹੂੰ। ਇਹ ਮੇਰਾ ਕਿਊਟੀ ਪਾਈ ਆ।
ਦਿਖਾਨਾ ਡੀਐਸਪੀ ਸਾਹਿਬ। ਸਤਿ ਸ਼੍ਰੀ ਅਕਾਲ ਭਾਜੀ।
ਰਿੰਪੀ ਭੈਣ ਆ ਗਈ ਮੇਰੀ ਛੋਟੀ ਜੀ ਭੈਣ, ਮੇਰੀ ਛੋਟੀ ਭੈਣ ਮੇਰੀ ਸਕੂਲ 'ਚ ਜਾਂਦੀ ਹੈ ਮੇਰੀ ਭੈਣ ਛੋਟੀ ਜੀ। ਇਹ ਰਿੰਪੀ ਹੈਲੋ ਮੇਰੀ ਛੋਟੀ ਭੈਣੇ, ਕੀ ਹਾਲ ਹੈ ਮੇਰੀ ਭੈਣ ਦੇ, ਮੇਰੀ ਛੋਟੀ ਸਿਸ ਦੇ ਕੀ ਹਾਲ ਨੇ? ਤਮੰਨਾ ਹਾਰਡੀ ਹੈਲੋ। ਪਰਮਿੰਦਰ ਖੁਸ਼ੀ ਮੇਰੀ ਭੈਣ, ਸਤਿ ਸ਼੍ਰੀ ਅਕਾਲ। ਰਵਿੰਦਰ ਕੌਰ, ਕਿਹੜੀ ਕੰਟਰੀ 'ਚ ਰਹਿੰਦੇ ਹੋ? ਮੈਂ ਜੀ ਇੰਗਲੈਂਡ ਦੇ ਵਿੱਚ ਰਹਿਣਾ ਜੀ, ਵਿਦ ਫੈਮਿਲੀ, ਢਾਈ ਸਾਲ ਹੋ ਗਏ ਜੀ। ਖਾਲਿਦ ਜੱਟ ਜੀ, ਮੇਰੇ ਦਿਲ ਦੀ ਇੱਕ ਦਿਲ ਖੁਸ਼ ਹੋ ਜਾਤਾ ਹੈ, ਮੇਰਾ ਦਿਲ ਮੇ ਇੱਕ ਦਿਲ ਖੁਸ਼ ਹੋ ਜਾਤਾ ਹੈ। Thank you ਜੀ ਖਾਲਿਦ ਜੱਟ ਜੀ, ਤੁਸੀਂ ਇਹੋ ਜਿਹਾ ਕਮੈਂਟ ਕਰਦੇ ਹੋ, ਸਾਡਾ ਦਿਲ ਸਾਡੀ ਰੂਹ ਵੀ ਖੁਸ਼ ਹੋ ਜਾਂਦੀ ਹੈ ਭਾਜੀ। ਧੰਨਵਾਦ ਲਹਿੰਦੇ ਪੰਜਾਬ ਵਾਲਿਓ, ਸਤਿ ਸ਼੍ਰੀ ਅਕਾਲ। ਇੱਕ ਸੌ ਪੈਂਤੀ ਬੰਦੇ ਲਾਈਵ ਆ ਗਏ, ਧੰਨ ਸ੍ਰੀ ਧੰਨਵਾਦ। ਤੇ ਆਪਾਂ ਛੇਤੀ ਛੇਤੀ ਆਪਾਂ ਨਵੇਂ ਟੌਪਿਕ ਤੇ ਗੱਲ ਕਰੀਏ ਸਾਰਿਆਂ ਦਾ। ਰਿੰਪੀ ਨਹੀਂ ਬ్రో ਗੁਰਨੀਤ, ਮੈਂ ਅੱਛੀ ਹੂੰ, ਆਪ ਬਤਾਓ। ਠੀਕ ਹੈ ਗੁਰਨੀਤ ਪੁੱਤ, ਓਕੇ, ਹਾਂਜੀ ਬਹੁਤ ਵਧੀਆ, thank you, thank you, thank you, thank you, thank you. ਤਮੰਨਾ ਕੈਸੇ ਹੋ? ਇਹ ਨੀਰੂ ਵੀ ਆ ਗਈ। ਨੀਰੂ ਸੌਰੀ ਮੈਂ ਲੇਟ ਆਇਆ ਲਾਈਵ, ਮੈਂ ਮੈਨੂੰ ਫੋਨ ਆ ਗਿਆ ਸੀ ਇੰਡੀਆ ਤੋਂ ਤੇ ਗੱਲ ਮੁੰਡੇ ਦੇ ਦੋ ਤਿੰਨ ਵਾਰੀ ਫੋਨ ਆਏ, ਮੈਂ ਚੱਕ ਨਹੀਂ ਸਕਿਆ ਸੀ। ਉਹ ਮੇਰੇ ਤੇ ਥੋੜਾ ਜਿਹਾ ਸੈਡ ਸੀਗਾ, ਗੁੱਸੇ ਸੀਗਾ ਤੇ ਫਿਰ ਉਹਨਾਂ ਗੱਲ ਕਰਨੀ ਪੈ ਗਈ ਮੈਨੂੰ ਪੰਦਰਾਂ ਮਿੰਟ। ਮੈਂ ਡੀਐਸਪੀ ਸਾਹਿਬ ਨੂੰ ਥੋੜਾ ਆਊਟਸਾਈਡ ਵਿਊ ਦਿਖਾਣਾ, ਆਊਟਸਾਈਡ ਵਿਊ ਕਿਵੇਂ ਦਾ। ਡੀਐਸਪੀ ਸਾਹਿਬ ਆਊਟਸਾਈਡ ਵਿਊ ਕੋਈ ਖਾਸ ਨਹੀਂ ਹੈਗਾ, ਹਨੇਰਾ ਹੋ ਗਿਆ, ਮੌਸਮ ਖਰਾਬ ਹੋ ਗਿਆ, ਬਸ ਲਾ ਲਓ ਇੱਕ ਹਿਸਾਬ ਦਾ। ਮੌਸਮ ਤੁਹਾਨੂੰ ਕਿਵੇਂ ਦਾ ਕਹੀਏ ਕਿ ਮੌਸਮ ਹੋ ਗਿਆ, ਬਸ ਆਹ ਦਿਨਾਂ 'ਚ ਦੇ ਵਿੱਚ ਤਾਂ ਐਦਾਂ ਹੀ ਹੁੰਦਾ ਕਿ ਹਨੇਰਾ ਬੜੀ ਛੇਤੀ ਹੋ ਜਾਂਦਾ, ਸਾਢੇ ਚਾਰ ਵਜੇ ਦਿਨ ਛਿਪ ਜਾਂਦਾ ਹੈ। ਪਰ ਹੁਣ ਇਹਨਾਂ ਦੇ ਹਿਸਾਬ ਨਾਲ ਕ੍ਰਿਸਮਸ ਤੋਂ ਬਾਅਦ ਦਿਨ ਵੱਡੇ ਹੋਣੇ ਸਟਾਰਟ ਹੋ ਜਾਂਦੇ ਨੇ ਇੱਥੇ, ਤੇ ਇਹਨਾਂ ਦਾ ਇਹ ਮੰਨਣਾ ਆ ਤੇ ਦਿਨ ਵੱਡੇ ਹੋਣੇ ਸਟਾਰਟ ਹੋ ਜਾਣਗੇ। ਤੁਸੀਂ ਦੇਖੋ ਲਾਈਟਾਂ ਜਗ ਗਈਆਂ ਨੇ, ਹਨੇਰਾ ਹੋ ਗਿਆ। ਆਊਟਸਾਈਡ ਦਾ ਵਿਊ ਆ ਡੀਐਸਪੀ ਸਾਹਿਬ, ਦੇਖੋ ਲਾਈਟਾਂ ਜਗ ਚੁੱਕੀਆਂ ਨੇ ਤੇ ਦੇਖੋ, ਆਹ ਦੇਖੋ ਸਾਰਾ ਲਾਈਟਾਂ ਦੇਖੋ ਬਲ ਗਈਆਂ ਨੇ, ਹਨੇਰਾ ਹੋ ਗਿਆ। ਉਹ ਚੰਦ ਦੇਖੋ, ਇਹ ਆਊਟਸਾਈਡ ਦਾ ਵਿਊ ਆ ਜੀ। ਤੇ ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਕਹਿੰਦਾ ਤੇ ਆਪਾਂ ਟੌਪਿਕ ਤੇ ਆਉਂਦੇ ਆ। ਤੇ ਡੀਐਸਪੀ ਸਾਹਿਬ ਥੋੜਾ ਦਿਨ ਵੇਟ ਕਰ ਲਓ ਬਸ, ਹੁਣ ਬਾਬੇ ਦੀ ਕਿਰਪਾ ਨਾਲ ਆਪਾਂ ਨੇ ਹੁਣ ਥੋੜਾ ਸਮਾਂ ਪਾ ਕੇ ਗੱਡੀ ਲੈ ਲੈਣੀ ਆ, ਫਿਰ ਵਧੀਆ ਵਧੀਆ ਵਿਊ, ਵਧੀਆ ਵਧੀਆ ਤੁਹਾਨੂੰ ਚੀਜ਼ਾਂ, ਵਧੀਆ ਵਧੀਆ ਮਤਲਬ ਕਿ ਜੋ ਇੱਥੇ ਹਿਸਟੋਰੀਕਲ ਪਲੇਸ ਨੇ, ਤੇ ਆਪਾਂ ਇੱਕ ਦਿਨ ਜਾ ਕੇ ਆਵਾਂਗੇ ਉੱਥੇ ਆਪਣੇ ਰਾਜਾ ਜੀ ਦੀ ਜਿਹੜੀ ਸਮਾਧ ਆ ਉੱਥੇ ਹਨਾ, ਉੱਥੇ ਜਾਂਦੇ ਹੁੰਦੇ ਆਪਣੇ ਹਨਾ ਦਲੀਪ ਸਿੰਘ ਦੀ ਸਮਾਧ, ਉੱਥੇ ਜਾ ਕੇ ਆਵਾਂਗੇ ਦਲੀਪ ਸਿੰਘ ਦੀ ਸਮਾਧ ਤੇ। ਤੇ ਉੱਥੇ ਵੀ ਤੁਹਾਨੂੰ ਇੱਕ ਦਿਨ ਫਿਰ ਆਪਾਂ ਉੱਥੇ ਸਪੈਸ਼ਲ ਜਿੱਥੇ ਜਾਇਆ ਕਰਾਂਗੇ ਤੁਹਾਨੂੰ ਦੱਸਿਆ ਕਰਾਂਗੇ ਪਹਿਲਾਂ, ਫਿਰ ਆਪਾਂ ਉੱਥੇ ਜਾਇਆ ਕਰਾਂਗੇ, ਉੱਥੋਂ ਲਾਈਵ ਹੋਇਆ ਕਰਾਂਗੇ, ਤੁਹਾਨੂੰ ਸਾਰਾ ਜਗ੍ਹਾ ਦਿਖਾਇਆ ਕਰਾਂਗੇ, ਠੀਕ ਆ ਨਾ। ਤੇ ਕੋਸ਼ਿਸ਼ ਰਹੂਗੀ ਕਿ ਤੁਹਾਨੂੰ ਸਾਰਾ ਕੁਝ ਦੱਸਿਆ ਜਾਇਆ ਕਰੂਗਾ ਪਹਿਲਾਂ, ਫਿਰ ਆਪਾਂ ਜਾਇਆ ਕਰਾਂਗੇ, ਗੱਡੀ ਚੱਕ ਕੇ ਚੱਲ ਜਾਇਆ ਕਰਾਂਗੇ ਆਪਾਂ।
ਔਰ ਤੁਹਾਡਾ
ਕਿਉਂਕਿ ਗੱਡੀ 'ਚ ਜਾਣਾ ਸੌਖਾ ਹੁੰਦਾ, ਜੇ ਗੱਡੀ ਨਹੀਂ ਹੈਗੀ। ਗੱਡੀ ਹਜੇ ਥਿਊਰੀ ਕਰਨੀ ਹੈ, ਥਿਊਰੀ ਕਰਤੀ ਬਸ, ਤੇ ਬਸ ਲਾਇਸੈਂਸ ਕਰਨਾ ਬਸ, ਉਹ ਉਹ ਹੋ ਜੇ ਥੋੜ੍ਹਾ ਜਿਹਾ ਟੈਸਟ ਦੇਣਾ, ਪਾਸ ਕਰਨਾ, ਗੱਡੀ ਚਲਾ ਕੇ ਦਿਖਾਣੀ ਹੈ ਬਸ। ਉਹ ਕਰਕੇ ਜਿੱਦਣ ਲਾਇਸੈਂਸ ਆ ਗਿਆ, ਗੱਡੀ ਲੈ ਲੈਣੀ ਆ ਫਿਰ। ਉਸ ਤੋਂ ਬਿਨਾਂ ਗੱਡੀ ਨਹੀਂ ਲੈ ਸਕਦੇ। ਗੱਡੀ ਲੈਣੀ ਬਹੁਤ ਸੌਖੀ ਹੈ ਇੱਥੇ। ਪੰਦਰਾਂ ਸੌ ਪਾਉਂਡ ਦੀ ਟੌਪ ਦੀ ਗੱਡੀ ਆ ਜਾਂਦੀ ਹੈ, ਪੰਦਰਾਂ ਸੌ ਪਾਉਂਡ ਦੀ, ਸਿਰਫ ਪੰਦਰਾਂ ਦਿਨ ਦੀ ਸੈਲਰੀ ਦੀ ਟੌਪ ਦੀ ਗੱਡੀ ਆ ਜਾਂਦੀ ਹੈ, ਬਹੁਤ ਵਧੀਆ। ਬਸ ਗੱਡੀ ਦਾ ਖਰਚਾ ਬਹੁਤ ਹੈ ਇੱਥੇ, ਘੱਟੋ ਘੱਟ ਡੇਢ ਸੌ ਪਾਉਂਡ ਦੀ, ਜਿਵੇਂ ਜਿੰਨਾ ਲਾਇਸੈਂਸ ਪੁਰਾਣਾ ਹੁੰਦਾ ਉਨੀ ਘੱਟ ਆਉਂਦੀ ਹੈ। ਪਰ ਨਵੇਂ ਫਰੈਸ਼ ਲਾਇਸੈਂਸ 'ਤੇ ਇੱਕ ਮਹੀਨੇ ਦੀ ਇੰਸ਼ੋਰੈਂਸ ਹੁੰਦੀ ਹੈ ਜੀ ਘੱਟੋ ਘੱਟ ਇੱਕ ਸੌ ਚਾਲੀ ਪੰਜਾਹ ਪਾਉਂਡ ਦੀ। ਇੱਕ ਸੌ ਚਾਲੀ ਤੋਂ ਇੱਕ ਸੌ ਪੰਜਾਹ ਪਾਉਂਡ ਦੀ ਇੰਸ਼ੋਰੈਂਸ ਹੋਇਆ ਕਰੂਗੀ ਇੱਕ ਮਹੀਨੇ ਦੀ। ਜਿਵੇਂ ਜਿਵੇਂ ਲਾਇਸੈਂਸ ਪੁਰਾਣਾ ਹੋ ਜਾਊਗਾ, ਸਾਲ ਪੁਰਾਣਾ, ਦੋ ਸਾਲ, ਪੰਜ ਸਾਲ ਪੁਰਾਣਾ, ਫਿਰ ਉਹ ਘੱਟ ਕੇ ਰਹਿ ਜਾਂਦੀ ਹੈ ਚਾਲੀ ਪੰਜਾਹ ਪਾਉਂਡ, ਐਂਡ ਰਹਿ ਜਾਂਦੀ ਹੈ ਚਾਲੀ ਤੋਂ ਪੰਜਾਹ ਪਾਉਂਡ ਦੇ ਵਿੱਚ ਬਸ ਮਹੀਨੇ ਦੀ। ਪਰ ਹਾਂਜੀ ਹਾਂਜੀ ਤੇ ਇਸ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦਾ। ਤੇ ਥੋੜ੍ਹਾ ਜਿਹਾ ਹੁਣ ਤੁਹਾਨੂੰ ਦ- ਦ- ਦਿਖਾਇਆ ਕਰਾਂਗੇ। ਬਸ ਸਿਰਫ ਮਹੀਨਾ ਇੱਕ ਰੁਕ ਜਾਓ, ਇੱਕ ਡੇਢ ਮਹੀਨਾ ਬਸ ਹੋਰ, ਫਿਰ ਆਪਣਾ ਸਾਰਾ ਕੁਝ ਹੋ ਜਾਊਗਾ। ਫਿਰ ਆਪਾਂ ਬਾਬੇ ਦੀ ਕਿਰਪਾ ਨਾਲ ਫਿਰ ਥ- ਸਾਰੀ ਜਗ੍ਹਾ ਨਿਸ਼ਚਿਤ ਕਰਿਆ ਕਰਾਂਗੇ। ਹੌਲੀਡੇ ਦੇ ਵਿੱਚ, ਆਫ ਦੇ ਵਿੱਚ ਉਹ ਜਗ੍ਹਾ 'ਤੇ ਜਾਇਆ ਕਰਾਂਗੇ, ਉਹ ਜਗ੍ਹਾਵਾਂ ਤੁਹਾਨੂੰ ਦਿਖਾਇਆ ਕਰਾਂਗੇ ਕਿ ਕਿੱਥੇ ਚੱਲੇ ਹਾਂ ਅੱਜ, ਕਿਹੜੇ ਸ਼ਹਿਰ ਚੱਲੇ ਹਾਂ, ਕਿੱਥੇ ਗੁਰੂ ਘਰ ਚੱਲੇ ਹਾਂ। ਕਿਉਂਕਿ ਸਾਡੇ ਲਵੇ ਹੀਚਨ ਹੈ, ਜਿਵੇਂ ਮੇਰੀ ਵਾਈਫ 'ਚ ਹੀਚਨ ਜਾਂਦੀ ਹੈ ਜੋਬ ਕਰਨ, ਹੁਣ ਜਾਊਗੀ ਸ਼ਿਫਟ ਨਾਈਟ ਲਾਉਣ, ਤੇ ਹੀਚਨ ਹੈ, ਬੈਡਫੋਰਡ ਹੈ, ਵੈਂਬਲੇ, ਡਨਸਟੇਬਲ ਹੈ ਤੇ ਹੋਰ ਵੀ ਹੈ। ਸੋਚ ਆਪਾਂ ਬਹੁਤ ਸ਼ਹਿਰ ਨੇ, ਹਰਪੈਂਡਨ ਹੈ, ਕਾਫੀ ਸ਼ਹਿਰ ਨੇ, ਤੇ ਉਹ ਸਾਨੂੰ ਆਪਾਂ ਸਾਰਿਆਂ ਨੂੰ ਤੁਹਾਨੂੰ ਦਿਖਾਇਆ ਕਰਾਂਗੇ। ਤੇ ਆਪਾਂ ਜਿੱਥੇ ਜਾਇਆ ਕਰਾਂਗੇ, ਜਿਹੜੇ ਗੁਰੂ ਘਰ ਜਾਂ ਜਿੱਥੇ ਹਿਸਟੋਰੀਕਲ ਪਲੇਸ ਹੈ, ਜਿੱਥੇ ਵੀ ਘੁੰਮਣ ਦਾ ਕੋਈ ਵੀ ਬਣਿਆ ਹੋਇਆ, ਤੁਹਾਨੂੰ ਉੱਥੇ ਦਿਖਾਇਆ ਕਰਾਂਗੇ ਜਾ ਕੇ। ਇਹ ਦਿਨ ਵੀ ਥੋੜ੍ਹੇ ਜਿਹੇ ਨਾ ਛੋਟੇ ਨੇ, ਅੱਗੇ ਦਿਨ ਹੋ ਜਾਣੇ ਆ ਵੱਡੇ। ਉਦੋਂ ਫਿਰ ਦਸ ਵਜੇ ਹਨੇਰਾ ਹੁੰਦਾ ਹੈ, ਦਸ ਵਜੇ ਤੱਕ ਸੂਰਜ ਰਹਿੰਦਾ, ਦਸ ਸਾਢੇ ਦਸ ਵਜੇ ਤੱਕ ਐਂਡ ਸਾਢੇ ਦਸ ਵਜੇ ਤੱਕ ਸੂਰਜ ਨਿਕਲਿਆ ਰਹਿੰਦਾ ਤੇ ਦਿਨ ਹੋ ਜਾਂਦੇ ਨੇ ਬਹੁਤ ਵੱਡੇ, ਰਾਤਾਂ ਹੋ ਜਾਂਦੀਆਂ ਨੇ ਛੋਟੀਆਂ। ਹੁਣ ਦਿਨ ਦੇਖੋ ਸਾਢੇ ਚਾਰ ਹੋਏ ਨੇ, ਪੂਰੇ ਸਾਢੇ ਚਾਰ, ਮੇਰੇ ਕੋਲ ਸਾਢੇ ਚਾਰ ਹੋਏ ਨੇ, ਲਾਈਟਾਂ ਦੇਖੋ ਜਗ ਗਈਆਂ ਨੇ, ਹਨੇਰਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਇਹ ਆ ਅੱਜ ਦਾ ਮਤਲਬ ਯੂਕੇ ਦੇ ਦਿਨ ਬਹੁਤ ਛੋਟੇ ਹੋ ਜਾਂਦੇ ਨੇ, ਹੁਣ ਦਿਨ ਵਧਣੇ ਸਟਾਰਟ ਹੋ ਜਾਣੇ ਆ ਤੇ ਫਰਵਰੀ ਦੇ ਵਿੱਚ ਬਹੁਤ ਸੋਹਣੇ ਦਿਨ ਆ ਜਾਣੇ ਆ। ਫਰਵਰੀ ਆ ਜਨਵਰੀ ਸਾਰਾ ਕੱਢ ਕੇ ਫਰਵਰੀ 'ਚ ਪੂਰੇ ਵੱਡੇ, ਮਾਰਚ 'ਚ ਪੂਰੇ ਵੱਡੇ ਦਿਨ ਹੋ ਜਾਣੇ ਆ ਟੋਟਲ ਪੂਰੇ ਵੱਡੇ। ਫਿਰ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਅਗਸਤ ਤੱਕ ਫਿਰ ਪੂਰੇ ਵੱਡੇ ਦਿਨ ਰਹਿਣੇ ਆ। ਅਗਸਤ ਤੋਂ ਬਾਅਦ ਘਟਣੇ ਦਿਨ ਸਟਾਰਟ ਹੁੰਦੇ ਨੇ। ਫਿਰ ਸਤੰਬਰ, ਅਕਤੂਬਰ 'ਚ ਥੋੜ੍ਹੇ ਥੋੜ੍ਹੇ ਘਟਣੇ ਤੇ ਅਕਤੂਬਰ 'ਚ ਆ ਕੇ ਤਾਂ ਬਿਲਕੁਲ ਹੀ ਘਟ ਜਾਂਦੇ ਨੇ। ਫਿਰ ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਿਰ ਇਹ ਚਾਰ ਮਹੀਨੇ ਬਹੁਤ ਛੋਟੇ ਦਿਨ ਰਹਿੰਦੇ ਨੇ। ਉਹ ਤੋਂ ਬਾਅਦ ਵੱਡੇ ਹੋ ਜਾਣੇ ਆ, ਫਰਵਰੀ 'ਚ ਪੂਰੇ ਵੱਡੇ ਦਿਨ ਹੋ ਜਾਣੇ ਆ ਫਰਵਰੀ ਦੇ, ਬਸ ਫਰਵਰੀ 'ਚ ਹੋ ਜਾਣੇ ਆ ਜੀ। ਆ ਜਨਵਰੀ ਦਾ ਮਹੀਨਾ ਰਹਿ ਗਿਆ, ਫਰਵਰੀ 'ਚ, ਮਾਰਚ 'ਚ ਪੂਰੇ ਫੁੱਲ ਵੱਡੇ ਹੋ ਜਾਣੇ ਆ। ਫਿਰ ਮਾਰਚ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਛੇ ਸੱਤ ਮਹੀਨੇ ਫਿਰ ਫੁੱਲ ਵੱਡੇ ਦਿਨ ਰਹਿਣੇ ਆ। ਫਿਰ ਆਪਾਂ ਬਾਬੇ ਦੀ ਕਿਰਪਾ ਨਾਲ ਉਦੋਂ ਗੱਡੀ ਲੈ ਲਾਂਗੇ ਤੇ ਉਦੋਂ ਤੁਹਾਨੂੰ ਸਾਰੀ ਇਕੱਲੀ ਇਕੱਲੀ ਜਗ੍ਹਾ ਜਿੱਥੇ ਜਾਇਆ ਕਰਾਂਗੇ ਦੱਸਿਆ ਕਰਾਂਗੇ, ਉੱਥੇ ਜਾ ਕੇ ਉਸ ਚੀਜ਼ ਦਾ ਸਾਰਾ ਡਾਟਾ ਪਾਇਆ ਕਰਾਂਗੇ, ਤੁਹਾਨੂੰ ਦਿਖਾਇਆ ਕਰਾਂਗੇ, ਜਾਂ ਬਲੌਗ ਪਾ ਦਿਆ ਕਰਾਂਗੇ, ਜਾਂ ਆਪਾਂ ਲਾਈਵ ਹੋ ਜਾਇਆ ਕਰਾਂਗੇ। ਠੀਕ ਹੈ ਸੰਗਤ ਜੀ, ਤੇ ਤੁਹਾਨੂੰ ਦਿਖਾ ਰਿਹਾ ਡੀਐਸਪੀ ਸਾਹਿਬ, ਇਹ ਬਾਹਰ ਦਾ ਵਿਊ ਹੈ, ਤੁਸੀਂ ਗੱਡੀਆਂ ਤੇ ਦੇਖ ਸਕਦੇ ਹੋ, ਪਾਰਕਿੰਗ ਦੇਖੋ, ਗੱਡੀਆਂ ਪਾਰਕਿੰਗ ਤੇ ਇੱਥੇ ਬਹੁਤ ਆ। ਹਰ ਮੇਰੇ ਘਰ ਦੇ ਅੱਗੇ ਦੇਖੋ ਦੋ ਗੱਡੀਆਂ ਦੀ ਪਾਰਕਿੰਗ ਹੈ, ਇਹ ਗੱਡੀ ਇੱਕ ਖੜੀ ਹੈ, ਇੱਕ ਗੱਡੀ ਇਹ ਖੜੀ ਹੈ, ਮੇਰੇ ਘਰ 'ਚ ਦੋ ਗੱਡੀਆਂ ਨੇ। ਠੀਕ ਹੈ, ਆ ਬਿਨਾਂ 'ਚ ਜਾਣਾ ਸੀ, ਗਿਆ ਪਤਾ ਨਹੀਂ ਕਿਉਂ ਨਹੀਂ ਹੈਗਾ, ਆਣਾ ਸੀ। ਇਹ ਦੇਖੋ ਬਿੰਨ, ਇੱਕ ਬਿੰਨ ਇਹ ਆ ਬੋਤਲਾਂ ਵਾਲਾ, ਉਹ ਦੂਜਾ ਬਿੰਨ ਆ ਬਲੈਕ ਜਿਹਦੇ 'ਚ ਦੂਜਾ ਸਮਾਨ ਪਾਉਂਦੇ ਆ ਹੋਰ ਕਚਰਾ। ਠੀਕ ਹੈ, ਆ ਦੋ ਬਿੰਨਾਂ ਦਾ ਡੀਐਸਪੀ ਸਾਹਿਬ ਅਸੀਂ ਦੋ ਸੌ ਅੱਠ ਪਾਉਂਡ ਮਹੀਨੇ ਦਾ ਕੌਂਸਲ ਟੈਕਸ ਭਰਦੇ ਆ ਇਹਨਾਂ ਦਾ। ਆ ਬਿੰਨ ਜਾਂਦੇ ਨੇ, ਚੱਕ ਕੇ ਲੈ ਕੇ ਜਾਂਦੇ ਨੇ ਗੱਡੀਆਂ। ਦੋ ਸੌ ਅੱਠ ਪਾਉਂਡ ਕੌਂਸਲ ਟੈਕਸ ਹੋ ਗਿਆ, ਦੋ ਸੌ ਅੱਠ ਨੂੰ ਇੱਕ ਸੌ ਵੀਹ ਨਾਲ ਗੁਣਾ ਕਰ ਲਓ ਕਿੰਨੇ ਹੋ ਗਏ, ਪੱਚੀ ਤੀਹ ਹਜ਼ਾਰ ਅਸੀਂ ਕੌਂਸਲ ਟੈਕਸ ਦਿੰਦੇ ਆ। ਇਹ ਮੇਰਾ ਘਰ ਆ, ਦੇਖੋ ਤੁਸੀਂ, ਇਹ ਘਰ ਆ, ਡਬਲ ਸਟੋਰੀ ਘਰ ਹੈ, six number six number six Churchill Road, post code ਹੁੰਦਾ ਸਾਰਾ ਕੁਝ ਇੱਥੇ। ਤੇ ਮਤਲਬ ਕਿ ਆ ਤੁਸੀਂ ਦੇਖ ਸਕਦੇ ਹੋ ਹਨਾ ਵਿਊ, ਹਨੇਰਾ ਦੇਖੋ, ਉਹ ਚੰਨ ਦੇਖੋ, ਚੰਦ ਮਾਮਾ। ਠੀਕ ਹੈ ਜੀ, ਸੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਹੁਣ ਆਪਾਂ ਚੱਲੇ ਹਾਂ ਅੰਦਰ ਤੇ ਤੁਹਾਨੂੰ ਦਿਖਾਤਾ ਡੀਐਸਪੀ ਸਾਹਿਬ ਦੇਖ ਲਿਆ, ਤੇ ਆਪਾਂ ਹੁਣ ਗੱਲਬਾਤ ਕਰੀਏ ਜਿਹੜਾ ਇੱਕ ਗੱਲ ਕਰਨੀ ਆ। ਮਸਲਾ ਚੱਲ ਰਿਹਾ ਬੜਾ ਗਰਮਾਇਆ ਹੋਇਆ ਮਸਲਾ, ਕਬੱਡੀ ਤੇ ਮਸਲਾ ਚੱਲ ਰਿਹਾ ਤੇ ਕਬੱਡੀ ਤੇ ਜੋ ਖਤਰੇ ਦੇ ਬੱਦਲ ਮੰਡਰਾ ਰਹੇ ਨੇ ਉਹ ਤੇ ਬਹੁਤ ਹੀ ਮਤਲਬ ਚਿੰਤਾ ਵਾਲਾ ਵਿਸ਼ਾ ਬਣਿਆ ਹੋਇਆ ਹੈ। ਆਪਾਂ ਸਾਰਿਆਂ ਨੂੰ ਇਸ ਮਸਲੇ ਦਾ ਹੱਲ ਕਰਵਾਉਣਾ ਪੈਣਾ, ਰਲ ਕੇ ਆਪਾਂ ਨੂੰ ਅੱਗੇ ਆਉਣਾ ਪੈਣਾ। ਅੱਜ ਕਬੱਡੀ ਨੂੰ ਲੋੜ ਹੈ, ਆਪਾਂ ਖੜੀਏ ਕਬੱਡੀ ਦੇ ਨਾਲ ਤਾਂ ਜੋ ਮਸਲੇ ਦਾ ਹੱਲ ਹੋ ਸਕੇ ਕਬੱਡੀ ਦੇ ਵਿੱਚ, ਕਿਉਂਕਿ ਜੋ ਮਸਲਾ ਚੱਲ ਰਿਹਾ ਉਹ ਚੰਗਾ ਨਹੀਂ ਹੈਗਾ। ਇੱਕ ਇਨਸਾਨੀਅਤ ਦਾ ਘਾਣ ਹੋ ਰਿਹਾ, ਖੇਡ ਦਾ ਅਪਮਾਨ ਹੋ ਰਿਹਾ, ਪਲੇਅਰਾਂ ਦਾ ਵੀ ਅਪਮਾਨ ਹੋ ਰਿਹਾ। ਠੀਕ ਹੈ ਨਾ? ਤੇ ਅੱਜ ਆਪਾਂ ਨੂੰ ਲੋੜ ਆ ਕਬੱਡੀ ਨਾਲ ਖੜਨ ਦੀ, ਤੇ ਆਪਾਂ ਕਬੱਡੀ ਨਾਲ ਖੜੀਏ ਤਾਂ ਜੋ ਸਾਡੀ ਮਾਂ ਖੇਡ ਕਬੱਡੀ ਬਚ ਸਕੇ। ਠੀਕ ਹੈ ਨਾ? ਕਿਉਂਕਿ ਜੇ ਨਾ ਆਪਾਂ ਨੇ ਸਮਾਂ ਰਹਿੰਦੇ ਇਹ ਚੀਜ਼ ਨੂੰ ਸੁਧਾਰਿਆ, ਨਾ ਸੁਧਾਰ ਕਰਿਆ, ਤਾਂ ਕਬੱਡੀ ਦਾ ਘਾਣ ਹੋ ਜਾਣਾ, ਕਬੱਡੀ ਨੂੰ ਬਹੁਤ ਨੁਕਸਾਨ ਹੋ ਜਾਣਾ। ਤਾਂ ਸਾਰਿਆਂ ਨੂੰ ਬੇਨਤੀ ਹੈ,
ਬੈਠਣ ਲੱਗਾ, ਉਹ ਵੀ ਬੈਠਣ ਹੀ ਲੱਗਾ, ਮੈਂ ਹੋ ਰਿਹਾ ਵੀ ਖੜਾ ਗਾ।
ਤੇ ਸਾਰਿਆਂ ਨੂੰ ਬੇਨਤੀ ਹੈ, ਬਹੁਤ ਖਰਾਬ ਹੈ ਇਹ।
ਹਾਂ, ਇਹ ਨਹੀਂ ਸੀਗਾ।
ਹਾਂ ਡੀਐਸਪੀ ਸਾਹਿਬ, ਸਾਰੇ ਮੇਰੇ ਵੀਰਾਂ ਨੂੰ ਕਿਊਟੀ ਜੀ, ਕਿਊਟੀ ਭਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਲੈ ਬਾਈ ਵੀ ਕਰਤਾ ਜੀ। ਜਸਵਿੰਦਰ ਜੱਸ ਜੀ, ਸਤਿ ਸ਼੍ਰੀ ਅਕਾਲ ਜੀ। Neeru handsome Hardy, hello Jaspreet, why are you so rude from U K? ਜੀ ਜੀ ਜੀ।
ਨੀਰੂ ਚੁੰਬਰ, ਹਾਂਜੀ ਭਾਜੀ, ਮੈਸੇਜ ਕੀਤਾ, ਰਿਪਲਾਈ ਨਹੀਂ ਕੀਤਾ। ਨਹੀਂ ਨਹੀਂ ਕਰਤਾ ਵੀਰੇ ਮੈਂ, ਸੋਰੀ, ਮੈਂ ਕਰਤਾ ਸੀ। ਵੰਸ਼ਿਕਾ, ਹੈਲੋ ਵੀਰ ਜੀ। ਹਾਂਜੀ ਵੰਸ਼ਿਕਾ, ਕੀ ਹਾਲ ਚਾਲ ਨੇ? Jaspreet Creation, why are you behave likes stranger? ਹੂੰ ਹੂੰ ਆ ਦੇਖੋ, ਛੋਟਾ ਜਿਹਾ ਮੁੰਡਾ ਭਾਈ ਮੈਨੂੰ ਤੰਗ ਕਰ ਰਿਹਾ। ਨੌ ਵਜੇ ਤੱਕ ਸੂਰਜ ਰਹਿੰਦਾ ਇਟਲੀ ਗਰਮੀ ਵਿੱਚ? ਨਹੀਂ, ਸਾਡੇ ਇੱਥੇ ਭੈਣੇ ਸਾਢੇ ਦਸ ਵਜੇ ਤੱਕ ਪੂਰੇ ਵੱਡੇ ਦਿਨਾਂ 'ਚ, ਅਪ੍ਰੈਲ ਦੇ ਅਪ੍ਰੈਲ ਮਈ ਦੇ ਵਿੱਚ, ਮਈ ਦੇ ਵਿੱਚ, ਮਈ ਜੂਨ, ਅਪ੍ਰੈਲ ਮਈ ਜੂਨ ਦੇ ਵਿੱਚ ਸਾਢੇ ਦਸ ਵਜੇ ਤੱਕ ਸੂਰਜ ਰਹਿੰਦਾ ਮੇਰੀ ਭੈਣ। ਤੇ ਬਹੁਤ ਜ਼ਿਆਦਾ ਸੂਰਜ ਸਾਢੇ ਦਸ ਵਜੇ ਤੱਕ, ਦਿਨ ਇੰਨੇ ਵੱਡੇ ਹੋ ਜਾਂਦੇ, ਸਾਢੇ ਦਸ ਵਜੇ ਤੱਕ ਰਹਿੰਦਾ। ਉਹ ਲਾਲਾਂ ਛੱਡੀ ਜਾਣਾ ਸਾਲਿਆ ਉਹ ਤੁਹਾਡੀ। ਤੇ ਡੀਐਸਪੀ ਸਾਹਿਬ, ਆਪਾਂ ਸਾਰੇ ਜਣੇ ਹੁਣ ਕਬੱਡੀ ਨੂੰ ਬਚਾਉਣਾ ਹੈ। ਕਬੱਡੀ ਦੇ ਵਿੱਚ ਤੁਸੀਂ ਹੱਲ ਕਰਵਾਓ ਕਬੱਡੀ ਦਾ, ਜੋ ਅੱਜ ਕੱਲ੍ਹ ਵਿਵਾਦਿਤ ਬੈਨ ਚੱਲ ਰਹੇ ਨੇ, ਬਿਆਨ ਚੱਲ ਰਹੇ ਨੇ, ਲੱਖੇ ਸਿਧਾਣੇ ਵੱਲੋਂ ਬਿਆਨ ਆ ਰਹੇ ਨੇ, ਫਿਰ ਇੰਟਰਨੈਸ਼ਨਲ ਪਲੇਅਰਾਂ ਵੱਲੋਂ ਹੁਣ ਬਿਆਨ ਆ ਰਹੇ ਨੇ, ਜੋ ਕਿ ਬਹੁਤ ਮੰਦਭਾਗਾ। ਇੱਕ ਕਬੱਡੀ ਨੂੰ ਅੱਜ ਲੋੜ ਹੈ ਇਨਸਾਨਾਂ ਦੀ, ਕਿਉਂਕਿ ਆਪਾਂ ਖੜੀਏ ਇਨਸਾਨੀਅਤ। ਆਹੋ, ਹਾਂ ਪੁੱਤ, ਹਾਂ ਹਾਂ ਪੁੱਤਰੀ, ਹਾਂ ਹਾਂ, ਇਹ ਤਾਂ ਤੇਰੇ ਤਾਂ ਕੁਝ ਹੋਇਆ ਵੀ ਨਹੀਂ ਰਹਿਮਤ।
ਹਾਂ, ਕੋਈ
ਕੋਈ ਨਹੀਂ।
ਕੋਈ ਨਹੀਂ।
ਤੇ ਕਿਉਂਕਿ ਆਪਾਂ ਜੇ ਅੱਜ ਨਾ ਕਬੱਡੀ ਨਾਲ ਖੜੇ ਤਾਂ ਔਖਾ ਹੋ ਜਾਊਗਾ, ਹਨਾ। ਸਾਰੀ ਸੰਗਤ ਨੂੰ ਮੈਂ ਇਸ ਕਰਕੇ ਬੇਨਤੀ ਹੈ, ਮੈਂ ਪਰਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਰੀ ਅੱਜ ਤੇ ਇਸ ਲਾਈਵ ਦੇ ਵਿੱਚ ਵੀ ਇਹ ਗੱਲ ਕਰ ਰਿਹਾ, ਇਸ ਚੈਨਲ ਤੇ ਲਾਈਵ ਆਇਆ ਮੈਂ, ਕਿ ਅੱਜ ਜੋ ਬਿਆਨਬਾਜ਼ੀ ਹੋ ਰਹੀ ਹੈ ਲੱਖੇ ਸਿਧਾਣੇ ਵੱਲੋਂ, ਤਾਂ ਬਾਈ ਨੇਮ ਪਲੇਅਰਾਂ ਨੂੰ ਜਨਤਕ ਕੀਤਾ ਗਿਆ।
ਆ ਜਾ।
ਦੇਖੋ, ਜੋ ਉਹਨੇ ਗੱਲ ਕਹੀ ਹੈ, ਮੈਂ ਲੱਖੇ ਸਿਧਾਣੇ ਨੂੰ ਕੋਈ ਉਹ ਨਹੀਂ ਗਿਣਦਾ ਕਿ, ਪਰ ਜੋ ਉਹਨੇ ਗੱਲ ਕੀਤੀ ਹੈ ਉਹ ਗੱਲ ਇੱਕ ਨੰਬਰ ਕੀਤੀ ਹੈ, ਉਹਨੇ ਸਹੀ ਗੱਲ ਕੀਤੀ ਹੈ। ਕਬੱਡੀ ਦੇ ਵਿੱਚ ਨਸ਼ਾ ਹੈਗਾ ਆ, ਹੈਗਾ ਆ, ਕਿਉਂ ਹੈ ਤੁਹਾਨੂੰ ਵੀ ਪਤਾ ਹਨਾ, ਤੇ ਉਹ ਪਲੇਅਰ ਵੀ ਮੰਨਦੇ ਨੇ। ਪਿੰਕੇ ਜਰਗ ਵਰਗੇ ਇੱਕ ਕਬੱਡੀ ਦਾ ਹੋਰ ਪਲੇਅਰ, ਲੱਖਾ ਸਿਧਾਣਾ ਵੀ ਕਬੱਡੀ ਖੇਡਿਆ, ਉਹਨੇ ਗੱਲ ਕਹੀ ਆ ਵੀ ਹੈਗਾ ਆ, ਹਨਾ, ਤੇ ਹੈਗਾ ਆ, ਪਰ ਉਸ ਚੀਜ਼ ਨੂੰ ਦੂਰ ਕਿਵੇਂ ਕੀਤਾ ਜਾ ਸਕਦਾ?
ਨਿਕਲ ਜੀ ਲਾਲ ਹੋ ਜਾਂਦਾ।
ਇਹਨਾਂ ਬਿਆਨਬਾਜ਼ੀ 'ਚ ਨਾ ਪੈਂਦੇ ਹੋਏ ਕਬੱਡੀ ਫੈਡਰੇਸ਼ਨਾਂ ਨੂੰ ਤੇ ਕਬੱਡੀ ਦੇ ਵੱਡੇ ਪ੍ਰਮੋਟਰਾਂ ਨੂੰ ਬੇਨਤੀ ਆ ਮੇਰੀ ਸਾਰਿਆਂ ਨੂੰ, ਉਹਨਾਂ ਨੂੰ ਸਲੂਟ ਆ ਕਿ ਉਹਨਾਂ ਨੇ ਕਬੱਡੀ ਨੂੰ ਕੱਖਾਂ ਤੋਂ ਲੱਖਾਂ ਕਰੋੜਾਂ ਦਾ ਕਰਿਆ। ਅੱਜ ਬਹੁਤ ਸਾਰੇ ਪਲੇਅਰਾਂ ਦਾ ਚੁੱਲ੍ਹਾ ਕਬੱਡੀ ਦੇ ਸਿਰ ਤੇ ਚੱਲਦਾ, ਕਬੱਡੀ ਦੇ ਸਿਰ ਤੇ ਉਹ ਸਿਟੀਜ਼ਨ ਹੋਏ ਨੇ ਹੋਰ ਕੰਟਰੀਆਂ ਦੇ ਵਿੱਚ ਉਹਨਾਂ ਪ੍ਰਮੋਟਰਾਂ ਦੀ ਮਦਦ ਨਾਲ। ਪ੍ਰਮੋਟਰਾਂ ਦਾ ਦੇਣਾ ਨਹੀਂ ਦੇ ਸਕਦੇ, ਫੈਡਰੇਸ਼ਨਾਂ ਦਾ ਦੇਣਾ ਨਹੀਂ ਦੇ ਸਕਦੇ, ਕਬੱਡੀ ਨੂੰ ਬਹੁਤ ਉੱਚੀ ਜਗ੍ਹਾ ਤੇ ਲੈ ਕੇ ਗਏ ਨੇ। ਅੱਜ ਲੋੜ ਹੈ ਕਬੱਡੀ ਨੂੰ ਅਪਡੇਟ ਕਰਨ ਦੀ, ਨਵੇਂ ਰੂਲ ਲੈ ਕੇ ਆਉਣ ਦੀ, ਨਵੇਂ ਰੂਲਾਂ ਨੂੰ ਸਖਤੀ ਨਾਲ ਲਾਗੂ ਕਰਨ ਦੀ। ਅੱਜ ਲੋੜ ਹੈ ਕਬੱਡੀ ਨੂੰ ਆਪਣੀ ਸਪੋਰਟ ਦੀ, ਅੱਜ ਲੋੜ ਹੈ ਕਬੱਡੀ ਨੂੰ ਆਪਾਂ ਕਬੱਡੀ ਦੇ ਨਾਲ ਖੜੀਏ ਤਾਂ ਜੋ ਕਬੱਡੀ ਨੂੰ ਬਚਾ ਸਕੀਏ, ਸ਼ਰਮਸਾਰ ਹੋਣ ਤੋਂ ਬਚਾ ਸਕੀਏ। ਕਦੇ ਇਹ ਨਾ ਹੋ ਜੇ ਸਮਾਂ ਇੰਨਾ ਨਾ ਹੱਥੋਂ ਲੰਘ ਜੇ ਕਿ ਕਬੱਡੀ ਕੱਲ੍ਹ ਨੂੰ ਅਸੀਂ ਆਪਾਂ ਚਾਹੁੰਦੇ ਹਾਂ ਕਿ ਕਬੱਡੀ ਓਲੰਪਿਕ ਤੱਕ ਜਾਵੇ ਤੇ ਕਬੱਡੀ ਥੱਲੇ ਨੂੰ ਜਾ ਰਹੀ ਆ, ਉੱਪਰ ਨੂੰ ਜਾਣ ਦੀ ਬਜਾਏ ਕਬੱਡੀ ਆ ਪਿਛਲੇ ਕਈ ਸਾਲਾਂ ਤੋਂ ਥੱਲੇ ਨੂੰ ਜਾ ਰਹੀ ਆ। ਕਬੱਡੀ ਵਿੱਚ ਹੋ ਰਹੇ ਕਤਲ, ਕਬੱਡੀ ਵਿੱਚ ਵੱਧ ਰਿਹਾ ਨਸ਼ਾ, ਇਹੀ ਕਾਰਨ ਹੈ। ਤੇ ਇਹ ਗੱਲ ਸੱਚ ਹੈ, ਕੋਈ ਝੂਠ ਨਹੀਂ ਹੈਗੀ। ਸੱਚ ਨੂੰ ਹਜਮ ਕਰੋ, ਪਰ ਇਸ ਚੀਜ਼ ਨੂੰ ਖਤਮ ਕਿਵੇਂ ਕਰਨਾ, ਇਸ ਚੀਜ਼ ਨੂੰ ਘਟਾਇਆ ਕਿਵੇਂ ਜਾ ਸਕਦਾ, ਇਸ ਇਸ ਵਿਵਾਦ ਨੂੰ ਖਤਮ ਕਿਵੇਂ ਕੀਤਾ ਜਾ ਸਕਦਾ।
ਗੋਜੀ ਨੂੰ ਸਾਫ਼ ਕਰਨਾ।
ਇਸ ਵਿਵਾਦ ਨੂੰ ਖਤਮ ਤਾਂ ਬੰਦੇ ਹੀ ਕਰਨਗੇ ਨਾ, ਬੰਦਿਆਂ ਦੇ ਨਾਲ ਹੀ ਵਿਵਾਦ ਛਿੜਿਆ, ਬੰਦੇ ਹੀ ਕਬੱਡੀ ਖੇਡਦੇ ਨੇ, ਪਲੇਅਰਾਂ ਨੇ ਹੀ ਤੇ ਫੈਡਰੇਸ਼ਨਾਂ ਤੇ ਪ੍ਰਮੋਟਰਾਂ ਨੂੰ ਵਿੱਚ ਆਉਣ ਦੀ ਲੋੜ ਹੈ, ਲੋੜ ਆ ਕੇ ਉਸ ਵਿਵਾਦ ਨੂੰ ਖਤਮ ਕਰਨ ਦੀ ਲੋੜ ਹੈ।
ਗੋਜੀ ਨੂੰ ਸਾਫ਼ ਕਰਨੀ ਪੁੱਤ।
ਤਾਂ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਸੋਲਾਂ ਲਾਈਕ ਖੜੇ ਨੇ, ਡਬਲ ਟੈਪ ਕਰਕੇ ਲਾਈਕ ਤਾਂ ਕਰ ਦਿਓ।
ਮੇਰੇ ਕਹਿਣ ਨਾਲ ਤੁਸੀਂ ਲਾਈਕ ਕਰਦੇ ਹੋ, ਆਪ ਤੁਸੀਂ ਕਰਦੇ ਨਹੀਂ ਸੰਗਤ ਜੀ। ਮੈਨੂੰ ਬੜਾ ਦੁੱਖ ਹੁੰਦਾ, ਮੈਂ ਬੋਲਣ ਤੇ ਆਪਣੇ ਟੌਪਿਕ ਤੇ ਧਿਆਨ ਦੇਣਾ ਹੁੰਦਾ ਆ, ਪਰ ਤੁਸੀਂ ਬਿਨਾਂ ਕਹੇ ਡਬਲ ਟੈਪ ਕਰਕੇ ਸਕਰੀਨ ਨੂੰ ਸਿਰਫ ਡਬਲ ਟੈਪ ਹੀ ਕਰਨਾ। ਸੋਲਾਂ ਲਾਈਕ ਹੋਏ ਨੇ, ਇੱਕ ਸੌ ਨੱਬੇ ਬੰਦੇ ਲਾਈਵ ਦੇਖ ਰਹੇ ਨੇ ਤੇ ਦੋ ਸੌ ਅਠਾਈ ਬੰਦੇ ਹੋ ਗਏ, ਸੋਲਾਂ ਸਿਰਫ ਲਾਈਕ ਆਏ ਨੇ, ਜੋ ਕਿ ਮੈਨੂੰ ਬੜਾ ਦੁੱਖ ਲੱਗਦਾ ਸੰਗਤ ਜੀ। ਸਿਰਫ ਡਬਲ ਟੈਪ ਹੀ ਕਰਨਾ, ਹੋਰ ਕੁਝ ਨਹੀਂ ਕਰਨਾ ਤੁਸੀਂ। ਮੇਰੇ ਵੀਰੋ ਤੇ ਮੇਰੀਆਂ ਭੈਣਾਂ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਮੈਨੂੰ ਬਹੁਤ ਪਿਆਰ ਕਰਦੇ ਹੋ। ਪਲੀਜ਼ ਬੇਨਤੀ ਹੈ, ਡਬਲ ਟੈਪ ਕਰਕੇ ਲਾਈਵ ਨੂੰ ਲਾਈਕ ਕਰ ਦਿਓ। ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੋਵੇਗਾ। ਜਿੱਦਾਂ ਤੁਸੀਂ ਮੇਰੇ ਲਾਈਵ ਨੂੰ ਮੈਨੂੰ ਪਿਆਰ ਕਰਦੇ ਹੋ, ਬਸ ਇਹਦਾ ਡਬਲ ਟੈਪ ਕਰਕੇ ਲਾਈਵ ਕਰ ਲਾਈਵ ਨੂੰ ਲਾਈਕ ਕਰ ਦਿਓ। ਜਿਹੜੇ ਮੇਰੇ ਵੀਰਾਂ ਨੇ ਚੈਨਲ ਜੁਆਇਨ ਨਹੀਂ ਕੀਤਾ, ਚੈਨਲ ਜੁਆਇਨ ਕਰ ਲਓ ਇਹ ਵਾਲਾ, ਤੇ ਇੱਕ ਚੈਨਲ ਆਪਣਾ ਚੜ੍ਹਦਾ ਪੰਜਾਬ ਇਕਾਹਠ ਇਕਾਹਠ, ਉਹਨੂੰ ਵੀ ਜੁਆਇਨ ਕਰ ਲਓ। ਆਪਾਂ ਦੋਨੋਂ ਚੈਨਲਾਂ ਤੇ ਲਾਈਵ ਆਇਆ ਕਰਾਂਗੇ। ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਆਪਾਂ ਤੁਹਾਡਾ ਦੇਣਾ ਨਹੀਂ ਦੇ ਸਕਦੇ, ਤੁਸੀਂ ਪਿਆਰ ਕਰਨ ਵਾਲੇ ਹੋ, ਤੁਸੀਂ ਸੁਣਨ ਵਾਲੇ ਹੋ। ਬਸ ਡਬਲ ਟੈਪ ਕਰਕੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਲਾਈਵ ਨੂੰ ਲਾਈਕ ਕਰ ਦਿਓ, ਤੁਹਾਡਾ ਬੜਾ ਧੰਨਵਾਦ ਹੋਵੇਗਾ ਸਾਰਿਆਂ ਦਾ।
ਮੂੰਹ ਤੇ ਨਾ ਮਰਾ ਲਈ।
ਆ ਦੇਖੋ, ਸਲੂਟ ਕਰਦਾ ਇਕੱਲੇ ਇਕੱਲੇ ਮੇਰੇ ਵੀਰ ਨੂੰ। ਡਬਲ ਟੈਪ ਕਰਕੇ ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ। ਤੇ ਸਾਰੇ ਮੇਰੇ ਵੀਰਾਂ ਨੂੰ ਮੈਂ ਬੇਨਤੀ ਕਰ ਰਿਹਾ, ਸਤਿ ਸ਼੍ਰੀ ਅਕਾਲ ਨਿਤਿਨ ਚੌਧਰੀ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਕਿਊਟ ਭਾਈ, ਕੀ ਹੋ ਗਿਆ? ਕੁਛ ਨਹੀਂ ਜੀ ਹੋਇਆ। ਅਰਪਿਤ ਅਮਰ, ਹਾਂਜੀ। ਜਵਾਕ ਨੇ ਕਰਤੀ ਕਬੱਡੀ ਸ਼ੁਰੂ। ਜਵਾਕ ਨੇ, ਜਵਾਕਾਂ ਨੇ, ਜਵਾਕ ਨੇ ਕਰਤੀ, ਮੈਨੂੰ ਸਮਝ ਨਹੀਂ ਆਈ ਵੀਰੇ ਕੀ ਕਿਹਾ ਤੁਸੀਂ। ਇਹਨੂੰ ਪੂਰਾ ਮਤਲਬ ਕਿ ਖੋਲ ਕੇ ਗੱਲ ਕਰੋ ਪੂਰੀ। ਨਿਤਿਨ ਚੌਧਰੀ, I am from Russia. Okay, I am in from in Russia. Okay ਜੀ, ਬਹੁਤ ਵਧੀਆ ਗੱਲ ਹੈ ਜੀ। ਹੈਲੋ ਗੁਰੀ, ਹਾਂਜੀ ਕਿਵੇਂ ਹੋ ਜੀ? ਅਮਨ ਜੀ, ਕੀ ਹਾਲ ਚਾਲ ਹੈ ਜੀ? ਨੂਰ ਜੀ, ਹੈਂਡਸਮ ਆਰਡੀ ਬਾਈ, ਇਹ ਕਿਊਟ ਜਿਹਾ ਜਵਾਕ ਕੌਣ ਹੈ? ਇਹ ਕਿਊਟ ਜਿਹਾ ਜਵਾਕ ਬਾਈ ਜੀ, ਇਹ ਸਾਡੇ ਗਵਾਂਢੀਆਂ ਦਾ ਜੀ ਮੁੰਡਾ, ਛੋਟਾ ਜਿਹਾ ਮੁੰਡਾ ਜੀ ਉਹਨਾਂ ਦਾ।
ਆਹ ਉੱਤਨ ਵਾਲੀ ਨੂਰ ਆ ਜਿਹਦੇ ਵਿੱਚ ਲੜਾਈ ਹੋਈ ਸੀ।
ਆਹੋ, ਇਹ ਮੈਂ ਦੱਸੂਗਾ ਇਹਦੇ ਬਾਰੇ।
ਕੌਣ ਹੈ?
ਤੇ ਮੇਰਾ ਮੈਸੇਜ ਇਗਨੋਰ ਕਰਤਾ। ਨਹੀਂ ਜੀ ਨਹੀਂ, ਮੈਸੇਜ ਇਗਨੋਰ ਨਹੀਂ ਕੀਤਾ ਤੁਹਾਡਾ, ਤੁਹਾਡਾ ਮੈਸੇਜ ਪੜ੍ਹ ਲਿਆ ਜੀ ਨੂਰ ਜੀ।
ਤੇਰੀ ਸਹੇਲੀ ਹੈ?
ਨੂਰ ਹੈਲੋ ਨੂਰ ਨੀਰੂ। ਕਬੱਡੀ ਕਿਹੜਾ ਜਵਾਕ? ਪਤਾ ਨਹੀਂ, ਖੇਡਦੇ ਜਵਾਕ। ਅੱਛਾ, ਕਬੱਡੀ ਖੇਡਦੇ ਜਵਾਕ। ਨਿਤਿਨ ਕੌਣ? Nitin Chaudhary, Noor, I am from Russia and you? Nitin, Ki help ਚਾਹੀਦੀ ਹੈ ਤੈਨੂੰ? ਮੇਰੇ ਤੋਂ ਕੀ ਕੰਮ ਹੈ? ਹਾਰਡੀ, ਇਹ ਕੌਣ? ਵੰਸ਼ਿਕਾ, ਹਾਈ ਵੀਰ ਜੀ। ਹੈਲੋ ਵੰਸ਼ਿਕਾ, ਕਿਵੇਂ ਹੋ? ਤੇ ਚੌਧਰੀ, ਅੱਛਾ ਨੂਰ ਕਿਊਟ ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨੀਰੂ, I don't know ਕੀ ਹੋ ਗਿਆ। Hardy, Nitin Chaudhary, Noor, what's your real name? Satnam Kumar ji, ਸਤਿ ਸ਼੍ਰੀ ਅਕਾਲ। ਨਿਤਿਨ ਕੁਮਾਰ, ਨੂਰ ਫਰੈਂਡਸ਼ਿਪ ਕਰੋਗੇ ਮੇਰੇ? ਨੂਰ ਹਾ ਹਾ ਹਾ। ਨੀਰੂ ਰਾਖੀ ਨੂੰ ਮੈਸੇਜ ਕੀਤਾ।
ਨਿਤਿਨ ਚੌਧਰੀ ਜੀ, ਤੁਸੀਂ ਇੱਥੇ ਜਾ ਕੇ ਨਾ ਟਰਾਈ ਮਾਰੋ, ਇੱਥੇ ਲਾਈਵ ਦੇ ਵਿੱਚ ਟਰਾਈ ਨਾ ਮਾਰੋ, ਕਿਤੇ ਹੋਰ ਜਾ ਕੇ ਟਰਾਈ ਮਾਰੋ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਡਬਲ ਟੈਪ ਕਰਕੇ ਚੱਲਦੇ ਲਾਈਵ ਨੂੰ ਲਾਈਕ ਕਰ ਦਿਓ। ਦੋ ਸੌ ਪੈਂਤੀ ਬੰਦੇ ਹੋ ਗਏ, ਧੰਨਵਾਦ। ਤੇ ਆਪਾਂ ਜਿਹੜੇ ਟੌਪਿਕ ਤੇ ਗੱਲ ਕਰ ਰਹੇ ਸੀ, ਉਸ ਟੌਪਿਕ ਤੇ ਆਉਂਦੇ ਹਾਂ। ਛੇਤੀ ਛੇਤੀ ਸਾਰਿਆਂ ਦਾ ਮੈਂ ਰਿਪਲਾਈ ਕਰਦਾ। ਤੇ ਨੀਰੂ, ਜਿਹੜਾ ਬੱਚਾ ਤੁਹਾਡੇ ਕੋਲ ਆ ਉਹਨੂੰ ਮਜ਼ਾਕ ਨਾ ਕਰ ਰਹੇ, ਕਬੱਡੀ ਖੇ ਕਿਹਾ। ਅੱਛਾ, ਖੇਡਾ। ਅੱਛਾ, ਹੈਲੋ, ਕਿਆ ਹਾਲ ਹੈ ਬ్రో? ਹਾਂਜੀ ਦੀਪਿਕਾ, ਕੀ ਹਾਲ ਹੈ? ਬਹੁਤ ਵਧੀਆ ਦੀਪਿਕਾ, ਤੁਸੀਂ ਦੱਸੋ ਕਿਵੇਂ ਹੋ? ਤੁਸੀਂ ਬਹੁਤ ਦਿਨਾਂ ਬਾਅਦ ਲਾਈਵ ਦੇ ਵਿੱਚ ਹਾਜ਼ਰੀ ਲਵਾਈ, ਤੁਸੀਂ ਹੁਣ ਆਉਂਦੇ ਨਹੀਂ ਹੈਗੇ, ਚੰਗੀ ਗੱਲ ਨਹੀਂ ਹੈਗੀ ਇਹ ਤੁਹਾਡੀ। ਤੁਸੀਂ ਲਾਈਵ ਦੇ ਵਿੱਚ ਅੱਜ ਬਹੁਤ ਦਿਨਾਂ ਬਾਅਦ ਆਏ ਹੋ। I am angry with you, okay. Nitin Chaudhary ਆਪਣੀ ਉਹ ਛੱਡੋ ਜੀ, ਛੱਡੋ ਸਾਰੇ ਜਣੇ ਆਪਣੀ ਗੱਲ ਨੂੰ।
ਹੂੰ
ਤੇ ਨਿਤਿਨ ਜੀ, ਆਪਣੀ ਥੋੜ੍ਹਾ ਜਿਹਾ ਤਰੀਕੇ ਨਾਲ ਗੱਲ ਕਰੋ ਮੇਰਾ ਵੀਰ।
ਹੂੰ
ਔਰ
ਇਹਨੂੰ ਫੜ ਕੇ ਰਹੀ
ਗੁਰੀ ਮੇਰਾ ਨਿਤਿਨ ਗੱਲ ਕਰਦਾ। ਓਕੇ ਓਕੇ, ਕਰੋ, ਕੋਈ ਗੱਲ ਨਹੀਂ।
ਤੇ ਮੈਂ ਵੀ ਚੱਪੀ ਪਾ ਰਿਹਾ, ਮੈਂ ਤੇਰੇ ਚੱਪੀ ਪਾ ਰਿਹਾ।
ਨੂਰ ਫਰੈਂਡ ਬਣੋਗੇ ਆਪ ਮੇਰੇ ਇਸ ਲਈ। ਉਹ ਛੱਡੋ ਨਿਤਿਨ ਜੀ, ਕਿਤੇ ਹੋਰ ਜਾ ਕੇ ਟਰਾਈ ਮਾਰੋ ਤੁਸੀਂ, ਇੱਥੇ ਸਾਰੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ।
ਨੂਰ ਕਾਹਦਾ ਦੁੱਖ ਹੋ ਰਿਹਾ?
ਹੈਲੋ ਹੈਂਡਸਮ ਹਾਰਡੀ, ਗੁਰੀ ਨਿਤਿਨ ਨੂੰ ਸਮਝਾਓ।
ਨੂਰ ਨੂੰ ਕਹਿ ਰਿਹਾ ਤਾਂ ਦੁੱਖ ਹੋ ਰਿਹਾ।
ਇਹਨੂੰ ਮੈਂ ਕੀ ਕਹਾਂ ਹੁਣ, ਮੈਂ ਉਹੀ ਤਾਂ ਕਹਿ ਰਿਹਾ ਇਹਨੂੰ ਜੀ। ਆਹ ਡੀਐਸਪੀ ਸਾਹਿਬ ਬੈਠੇ ਨੇ ਵਿੱਚ, ਜੇ ਕੋਈ ਜ਼ਿਆਦਾ ਕਰੂਗਾ ਨਾ, ਤੈਂ ਫੜਾਇਆ ਕਰੂਗਾ, ਕੋਈ ਕਰੂਗਾ ਉਂਗਲ ਕਰੂਗਾ ਕਿਸੇ ਵਾਲਾ। ਡੀਐਸਪੀ ਸਾਹਿਬ ਸੱਚੀ ਡੀਐਸਪੀ ਨੇ ਇਹ ਮੋਗਾ ਦਿਹਾਤੀ ਦੇ, ਕੋਈ ਮੈਂ ਝੂਠ ਨਹੀਂ ਬੋਲ ਰਿਹਾ।
ਤੁਹਾਡਾ ਫੀਲਿੰਗ ਨਹੀਂ ਹੈਗੀ।
ਆਹ ਦੇਖੋ ਇਹਨਾਂ ਦੇ ਡੀਐਸਪੀ ਸੁਖਮਨ ਸਾਹਿਬ, ਇਹ ਡੀਐਸਪੀ ਨੇ ਮੋਗਾ ਦਿਹਾਤੀ ਤੋਂ। ਤੇ ਫਿਰ ਉਹਨਾਂ ਨੂੰ ਚੁਕਾ ਦੇਣਾ ਸਾਰਾ ਕੁਝ ਹੈ ਇਹਨਾਂ ਕੋਲ, ਸਾਈਬਰ ਸੈੱਲ ਸੁੱਲ ਸਭ ਕੁਝ ਹੈ ਨਾ, ਸਭ ਕੁਝ ਹੈ। ਮਿੰਟ 'ਚ ਕਰ ਲੈਂਦੇ ਨੇ ਪਤਾ ਪੁਤਾ ਆਈਡੀਆਂ ਊਡੀਆਂ ਦਾ ਇਹ, ਐ ਐ ਮਿੰਟ ਲੱਗਦਾ, ਐ ਮਿੰਟ 'ਚ ਕਰ ਲੈਂਦੇ ਨੇ।
ਮੈਂ ਗੋਦੀ ਚੁੱਕ ਲਾ।
ਨਾਲੇ ਡੀਐਸਪੀ ਨੇ ਇਹ ਮੋਗਾ ਦਿਹਾਤੀ ਤੋਂ। ਤਾਂ ਇਸ ਕਰਕੇ ਥੋੜ੍ਹਾ ਤਰੀਕੇ ਨਾਲ ਆਪਣੀ ਲਿਮਟ 'ਚ ਰਹਿ ਕੇ ਗੱਲ ਕਰੋ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਕਿਸੇ ਨੂੰ ਮਾੜਾ ਚੰਗਾ ਨਾ ਬੋਲੋ, ਗੱਲ ਕਰੋ ਮੁੱਦੇ ਦੀ ਗੱਲ ਕਰੋ, ਠੀਕ ਹੈ ਨਾ?
ਹਾਂਜੀ।
ਸਾਰਿਆਂ ਨੂੰ ਮੇਰੀ ਬੇਨਤੀ ਹੈ, ਮੇਰੀਆਂ ਭੈਣਾਂ ਨੂੰ ਵੀ ਤੇ ਮੇਰੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਮੁੱਦੇ ਦੀ ਗੱਲ ਕਰੋ ਤੇ ਸਹੀ ਗੱਲ ਕਰੋ, ਕਿਸੇ ਨੂੰ ਕੋਈ ਮਾੜਾ ਚੰਗਾ ਨਾ ਬੋਲੋ, ਉੱਚਾ ਨੀਚਾ ਨਾ ਬੋਲੋ।
ਤੂੰ ਪਾਪਾ ਖੇਡ ਰਿਹਾ ਬੱਕਰਾ ਮੈਂ ਤੂੰ ਇਹਦੀ ਕੋਈ ਚੀਜ਼ ਗੱਲ ਚੱਕਣੀ ਹੁੰਦੀ ਆ।
ਇੱਥੇ ਆਪਾਂ ਦਿਲ ਦੀ ਗੱਲ ਕਰਨ ਆਉਂਦੇ ਹਾਂ, ਦਿਲ ਦੀ ਗੱਲ ਤੁਹਾਡੇ ਸੁਝਾਅ ਲੈਣ ਆਉਂਦੇ ਹਾਂ। ਨਾ ਕਿਸੇ ਨੇ ਲੜਨਾ, ਨਾ ਕਿਸੇ ਨੇ ਕੋਈ ਗਲਤ ਗੱਲ ਕਰਨੀ ਕਿਸੇ ਨਾਲ ਵੀ। ਧੀਆਂ ਭੈਣਾਂ ਸਭ ਦੀਆਂ ਹੁੰਦੀਆਂ ਨੇ, ਧੀਆਂ ਭੈਣਾਂ ਸਭ ਦੇ ਘਰੇ ਹੁੰਦੀਆਂ ਨੇ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਬਾਕੀ ਡੀਐਸਪੀ ਸਾਹਿਬ ਬੈਠੇ ਨੇ, ਜੇ ਕੋਈ ਊਚ ਨੀਚ ਕਰਦਾ ਤਾਂ ਫਿਰ ਚੁਕਵਾ ਦੇਣਾ, ਮੈਨੂੰ ਨਾ ਜੇ ਕਿਹਾ ਜੇ, ਠੀਕ ਹੈ ਜੀ। ਤੇ ਹਰਿਆਣਵੀ ਛੋਰੀ, ਹੈਲੋ ਸੰਗਤ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ ਹੋਈ ਹੋਊਗੀ ਤਾਂ ਹੀ ਮੈਨੂੰ ਦੱਸਿਆ ਨੀ ਉਦਣ ਦਾ, ਅੱਜ ਮੇਰੇ ਸਾਹਮਣੇ ਨਾਂ ਲੈ ਕੇ।
ਲੈ ਦੇਖ ਲੈ, ਇੰਨਾ ਵੀ ਸਬਰ ਨਹੀਂ ਹੈਗਾ ਬੰਦਿਆਂ ਨੂੰ। ਕਮਾਲ ਦੀ ਗੱਲ ਆ ਯਾਰ, ਕਮਾਲ ਦੀ ਗੱਲ ਆ।
ਮਿੰਟ ਨੀ ਹੈਗਾ ਇਸ ਨਾਮ ਨੂੰ ਇਸ ਨਹੀਂ ਹੈਗਾ।
ਮੈਂ ਤੈਨੂੰ ਖੁਦ ਕਹਿ ਰਿਹਾ ਜਦੋਂ ਹੂੰ ਸਹੀ ਗੱਲ ਆ, ਹੋਰ ਕੀ ਨਾ। ਤੁਸੀਂ ਆਏ ਨਹੀਂ ਹੈਗੇ ਭਾਈ, ਲਾਈਵ ਦੇ ਵਿੱਚ ਹਾਜ਼ਰੀ ਨੀ ਲਵਾਈ ਆ ਗਏ ਆ ਕਿ ਤੁਸੀਂ, ਗਲਤ ਗੱਲ ਆ ਇਹ, ਲਾਉਣਾ ਨਹੀਂ ਚਾਹੀਦੀ ਆ ਭਾਈ। ਤੁਸੀਂ ਵਿਹਲੇ ਤਾਂ ਹੁੰਨੇ ਹੋ।
ਗੁਰੀ ਬ్రో, ਕਬੱਡੀ 'ਚ ਨਸ਼ਾ ਬਹੁਤ, ਔਰਗੈਨਿਕ ਪਲੇਅਰਸ ਵੀ ਆ ਜੋ ਕੋਈ ਨਸ਼ਾ ਨਹੀਂ ਕਰਦੇ। ਬਿਲਕੁਲ ਸਹੀ ਗੱਲ ਹੈ ਜੀ। ਸਾਰਿਆਂ ਨੇ ਲੱਖੇ ਸਿਧਾਣੇ ਨੂੰ ਵੀ ਨਹੀਂ ਗੱਲ ਕਹੀ, ਉਹਨਾਂ ਨੇ ਕਿਹਾ ਦਸ ਪਰਸੈਂਟ ਬਚੇ ਹੋਏ ਨੇ, ਠੀਕ ਹੈ ਨਾ, ਦਸ ਕੁ ਪਰਸੈਂਟ ਬਚੇ ਹੋਏ ਨੇ, ਪਰ ਬਹੁਤ ਨਾਮੀ ਪਲੇਅਰ ਵੀ ਉਹਨਾਂ ਨੇ ਨਾਂ ਲਏ ਨੇ, ਉਹਨਾਂ ਦਾ ਨਾਂ ਲੈ ਕੇ ਗੱਲ ਕੀਤੀ ਹੈ। ਆਪਾਂ ਇੱਥੇ ਕਿਸੇ ਦਾ ਨਾਮ ਜਨਤਕ ਨਹੀਂ ਕਰਦੇ। ਆਪਾਂ ਉਹ ਵਿਵਾਦ ਨੂੰ ਖਤਮ ਕਰਵਾਉਣਾ ਹੈ, ਆਪਾਂ ਉਸ ਵਿਵਾਦ ਨੂੰ ਘੱਟ ਕਰਵਾਉਣਾ, ਨਾ ਕਿ ਆਪਾਂ ਨੇ ਉਹ ਵਿਵਾਦ ਵਧਾਉਣਾ ਹੈ। ਮੈਂ ਤਾਂ ਸਾਰੇ ਕਬੱਡੀ ਦੇ ਨਾਮੀ ਪਲੇਅਰਾਂ ਨੂੰ, ਜਿਹੜੇ ਇੰਟਰਨੈਸ਼ਨਲ ਪਲੇਅਰ ਨੇ, ਨੈਸ਼ਨਲ ਪਲੇਅਰ ਨੇ ਜਾਂ ਬਾਹਰ ਅੰਦਰ ਬਾਹਰਲੇ ਵੱਡੇ ਦੇਸ਼ਾਂ ਦੇ ਵਿੱਚ ਖੇਡਦੇ ਨੇ, ਹਨਾ, ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਲੱਖੇ ਸਿਧਾਣੇ ਵੀਰ ਨੂੰ ਵੀ ਬੇਨਤੀ ਕਰਦਾ ਵੀ ਬਾਈ ਇਸ ਵਿਵਾਦ ਨੂੰ ਖਤਮ ਕਰੋ, ਵਧਾਓ ਨਾ। ਇਹਦੇ ਨਾਲ ਸਾਡੀ ਪੰਜਾਬ, ਪੰਜਾਬੀਅਤ ਤੇ ਕਬੱਡੀ ਸ਼ਰਮਸ਼ਾਰ ਹੋ ਰਹੀ ਹੈ, ਜਿਹਦੇ ਨਾਲ ਸਾਡੀ ਮਾਂ ਖੇਡ ਕਬੱਡੀ ਦਾ ਨੁਕਸਾਨ ਹੋ ਰਿਹਾ, ਸਾਡੀ ਇਨਸਾਨੀਅਤ ਦਾ ਨੁਕਸਾਨ ਹੋ ਰਿਹਾ। ਆਪਾਂ ਇਨਸਾਨ ਆ, ਠੀਕ ਆ ਨਾ? ਆਪਾਂ ਨੇ ਕਬੱਡੀ ਨੂੰ ਬਚਾਉਣਾ, ਆਪਾਂ ਨੇ ਕਬੱਡੀ ਨੂੰ ਓਲੰਪਿਕ ਤੱਕ ਲੈ ਕੇ ਜਾਣਾ। ਅੱਜ ਕਬੱਡੀ ਨੂੰ ਲੋੜ ਆ ਆਪਣੇ ਮੋਢੇ, ਆਪਾਂ ਮੋਢੇ ਨਾਲ ਮੋਢਾ ਜੋੜ ਕੇ ਕਬੱਡੀ ਨਾਲ ਖੜੀਏ, ਆਪਾਂ ਕਬੱਡੀ ਦੀ ਹੈਲਪ ਕਰੀਏ, ਠੀਕ ਆ ਨਾ? ਆਪਾਂ ਨੂੰ ਲੋੜ ਹੈ ਅੱਜ, ਠੀਕ ਹੈ ਨਾ? ਤਾਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਤੁਸੀਂ, ਮੈਨੂੰ ਤੇ ਭਰੋਸਾ ਹੈਗਾ।